ਇਹ ਸਿਰਫ ਪੈਸਾ ਇਕੱਠਾ ਕਰਨਾ ਚਾਹੁੰਦੇ ਆ। ਔਰ ਉਹ ਭਈਆ ਲੱਗਾ ਹੈ ਦਿੱਲੀ ਦਾ ਇੱਕ ਨਾਲ, ਠੀਕ ਆ, ਉਹਨੂੰ ਬਾਅਦ ਚ ਇੱਥੇ ਆਪਾਂ ਕੰਮ ਤੇ ਰੱਖਣਾ ਜ਼ਰੂਰ, ਜਦੋਂ ਉਹਨਾਂ ਨੇ ਹਾਰ ਜਾਣਾ, ਜ਼ਰੂਰ ਆਪਣੇ ਖੇਤਾਂ 'ਚ ਕੰਮ ਕਰਾਉਣਾ ਔਰ ਉਹਨੂੰ ਤਨਖਾਹ ਵੀ ਵਾਧੂ ਦੇਵਾਂਗੇ, ਜਿੰਨੀ ਬਣਦੀ ਤਨਖਾਹ ਤੋਂ ਵਾਧੂ ਤਨਖਾਹ ਦੇਵਾਂਗੇ ਉਹਨੂੰ।
ਸਤਾਈ ਚ ਆਮ ਆਦਮੀ ਪਾਰਟੀ ਸਰਕਾਰ ਨਹੀਂ ਬਣਾਉਣੀ ਤੁਸੀਂ?
ਮਤਲਬ ਇਹ ਕੋਈ ਨਹੀਂ ਜੀ, ਇਹ ਝਾੜੂ ਖਿੱਲਰ ਗਿਆ, ਝਾੜੂ ਦੇ ਤੀਲਾਂ ਨਹੀਂ ਗਿਣ ਹੋਣੀਆਂ ਲੋਕਾਂ ਕੋਲ।
ਅਸੀਂ ਆਪਣਾ ਐਫੀਡੇਵਿਟ ਦਿੰਦੇ ਆ, ਐਫੀਡੇਵਿਟ ਲੱਗਾ ਹੈ, ਨਾਲ ਬਿਆਨ ਲਾਏ। ਅਸੀਂ ਅਸੀਂ ਇਕੱਲੇ ਇਕੱਲੇ ਬੰਦੇ ਨੇ ਇਹ ਦੇ ਕੇ ਅਸੀਂ ਇੱਕ ਤਰੀਕ ਨੂੰ ਅਸੀਂ ਜਮ੍ਹਾਂ ਕਰਵਾ ਦਿੰਦੇ ਆ। ਕੱਲ ਨੂੰ ਇਹ ਨਾ ਕਹਿਣ ਕਿ ਠੀਕ ਹੈ ਜੀ, ਵਿੱਚੋਂ ਜ਼ਿਮੀਂਦਾਰ ਸਾਡੇ ਨਾਲ ਸੀਗੇ।
ਇਹ ਅੱਜ ਇਸ ਪਾਲਿਸੀ ਦੇ ਤਹਿਤ ਜ਼ਮੀਨਾਂ ਖੋਹਣਗੇ, ਵੜਨ ਨਹੀਂ ਦਿਆਂਗੇ ਜ਼ਮੀਨਾਂ 'ਚ। ਇਹਨਾਂ ਦਾ ਪੂਰੇ ਪੰਜਾਬ ਦੇ ਵਿੱਚ ਹਰ ਨਗਰ 'ਚ ਵੜਨਾ ਬਿਲਕੁਲ ਬੰਦ ਕਰਾਂਗੇ ਆ ਝਾੜੂ ਭਾਰੂ ਪਾਰਟੀ ਦਾ।
ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਕਿਸਾਨ ਕਰੋੜਾਪਤੀ ਬਣਾਉਣੇ ਆ ਜੀ, ਤੁਸੀਂ ਬਣਨਾ ਨਹੀਂ ਚਾਹੁੰਦੇ ਕਰੋੜਾਪਤੀ?
ਕਿਸਾਨਾਂ ਕੋਲੋਂ ਪੈਸੇ ਲੈਣੇ ਆ, ਅਬ ਦੱਸੇ ਤਾਂ ਸਹੀ, ਇਹਨੂੰ ਚਰਖੇ ਨੂੰ ਪਤਾ ਕੀ ਹੈ? ਇਹਦੇ ਛੋਟੇ ਹੁੰਦੇ ਤੇ ਕੰਨ ਕਿਉਂ ਨਹੀਂ ਮਰੋੜੇ ਇਹਦੀ ਮਾਂ ਨੇ ਵੀ ਲੋਕਾਂ ਨੂੰ ਸਾਰੀ ਉਮਰ ਚਾਰ ਸੌ ਵੀਹ ਕਰੇਗਾ, ਠੱਗੀਆਂ ਕਰੇਗਾ। ਉਹ ਠੱਗੀਆਂ ਕਰ ਕਰ ਸਰਕਾਰ ਬਣਾ ਲਈ, ਅੱਜ ਠੱਗੀਆਂ ਕਰਕੇ ਜ਼ਮੀਨ ਖੋਹਣੀ ਚਾਹੁੰਦਾ। ਚਾਹੇ ਉਹ ਕੋਈ ਡੀਸੀ ਹੋਵੇ, ਐਸਐਸਪੀ ਹੋਵੇ, ਜਿਹੜਾ ਵੀ ਅਫਸਰ ਸੋਚ ਵਿਚਾਰ ਕੇ ਆਵੇ, ਅਸੀਂ ਮਰਨ ਦੀ ਤਿਆਰੀ ਕੀਤੀ ਹੋਈ ਆ ਤੇ ਮਾਰਾਂਗੇ ਵੀ, ਮਰਾਂਗੇ ਵੀ ਤੇ ਮਾਰਾਂਗੇ ਵੀ, ਪਰ ਅਸੀਂ ਜ਼ਮੀਨ ਜਿਹੜੀ ਆ ਉਹ ਕਿਤੇ ਹੀ ਨਹੀਂ ਦੇਵਾਂਗੇ। ਭਗਵੰਤ ਮਾਨ ਜੀ, ਐ ਸੌਖਾ ਨਹੀਂ ਸਾਡੀਆਂ ਜ਼ਮੀਨਾਂ 'ਚ ਪੈਰ ਪਾ ਜਾਓਗੇ ਤਾਂ ਚਲੇ ਜਾਓਗੇ ਸੁੱਕੇ।
ਕੀ ਕਰੋਗੇ ਜੀ ਫਿਰ?
ਫਿਰ ਲੋਹੇ ਦੇ ਕੱਪੜੇ ਸਮਾ ਕੇ ਆਉਣ, ਜੋ BJP ਨਾਲ ਕਰਦੇ ਰਹੇ ਆ। ਫਿਰ ਇਹਨਾਂ ਦੇ ਕੱਪੜੇ ਵੀ ਪਾਟਣਗੇ, ਇਹਨਾਂ ਦੇ ਡਾਂਗਾਂ ਵੀ ਬਣਨਗੀਆਂ। ਜੇ ਸਰਕਾਰ ਕਹਿੰਦੀ ਐਡੀ ਅਸੀਂ ਅਕਲਮੰਦ, ਇਹਨਾਂ ਦੇ ਆਈਪੀਐਸ ਹੈ, ਇਹਨਾਂ ਦੇ ਆਈਐਸ ਹੈ, ਮੈਂ ਚੈਲੰਜ ਕਰਦਾ ਸਰਕਾਰ ਦੇ ਸਾਰੇ ਬਿਊਰੋਕਰੇਟ ਨੂੰ, ਆਓ ਬੈਠੋ ਮੇਰੇ ਦੇ ਨਾਲ, ਦੱਸੋ ਕਿੱਦਾਂ ਤੋਂ ਇੱਕ ਇਹ ਪਾਲਿਸੀ ਚੰਗੀ ਆ।
ਜੇਕਰ ਤੁਹਾਡੇ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਪਹੁੰਚਦੇ ਨੇ Land Pooling Policy ਦੇ ਫਾਇਦੇ ਗਿਣਾਉਣ ਵਾਸਤੇ, ਤਾਂ ਉਹਨਾਂ ਦੇ ਫਾਇਦੇ ਸੁਣੋਗੇ ਜੀ?
ਜਲੰਧਰ ਵਾਲਿਆਂ ਨੇ ਬਖਸ਼ਤੇ, ਅਸੀਂ ਕੁੱਟਾਂਗੇ।
ਉਹ ਸੰਤਾਲੀ ਦਾ ਜਿੱਦਾਂ ਭਗਤ ਸਿੰਘ ਉਹਨਾਂ ਨੇ ਸਾਨੂੰ ਦੇਸ਼ ਆਜ਼ਾਦ ਕਰਾ ਕੇ ਦਿੱਤਾ, ਬੇਬੀ ਉੱਦਾਂ ਦਾ ਬੰਦਾ ਜੰਮਿਆ ਇੱਕ ਸਾਨੂੰ ਭਗਤ ਸਿੰਘ ਮਿਲ ਗਿਆ ਸਾਨੂੰ, ਪਰ ਇਹ ਨਹੀਂ ਪਤਾ ਸੀ ਕਿ ਸਾਨੂੰ ਇੱਕ ਠੱਗ ਮਿਲ ਗਿਆ। ਸਾਨੂੰ ਇਹਨਾਂ ਗੱਲਾਂ ਦਾ ਬਿਲਕੁਲ ਨਹੀਂ ਸੀ ਪਤਾ। ਜੇ ਸਾਨੂੰ ਪਤਾ ਹੁੰਦਾ ਅਸੀਂ ਇਹਨੂੰ ਉਦੋਂ ਬਣਨੇ ਨਾ ਦਿੰਦੇ।
ਸਵਾਗਤ ਹੈ ਜੀ ਤੁਹਾਡਾ Lok Awaz Tv ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਹੁਸ਼ਿਆਰਪੁਰ ਦੇ ਸ਼ੇਰਗੜ੍ਹ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿੱਥੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਪਿੰਡ ਦੇ ਵਿੱਚੋਂ ਐਂਟਰੀ ਬੈਨ ਕਰ ਦਿੱਤੀ ਹੈ, ਐਂਟਰੀ ਦੀ ਮਨਾਹੀ ਕਰ ਦਿੱਤੀ ਹੈ। ਤੇ ਆਖਿਰਕਾਰ ਬੋਰਡ ਲਾ ਕੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਪਿੰਡਾਂ ਚੋਂ ਐਂਟਰੀ ਕਿਉਂ ਬੈਨ ਕੀਤੀ ਹੈ, ਗੱਲਬਾਤ ਕਰਦੇ ਹਾਂ। ਤਾਂ ਸਾਡੇ ਨਾਲ ਕਿਸਾਨ ਆਗੂ ਮਨਜੀਤ ਸਿੰਘ ਰਾਏ ਮੌਜੂਦ ਨੇ। ਰਾਏ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਅੱਛਾ, ਇੱਕ ਵਾਰ ਬੋਰਡ ਜਿਹੜਾ ਉੱਪਰ ਤੁਸੀਂ ਲਾਇਆ, ਇੱਕ ਵਾਰ ਬੋਰਡ ਆਪਾਂ ਜ਼ਰੂਰ ਦਿਖਾ ਦਿੰਦੇ ਆ। ਬੋਰਡ ਤੇ ਲਿਖਿਆ ਹੋਇਆ ਹੈ ਕੇਜਰੀਵਾਲ ਭਜਾਓ, ਜ਼ਮੀਨ ਬਚਾਓ, ਭਗਵੰਤ ਮਾਨ ਭਜਾਓ, ਜ਼ਮੀਨ ਬਚਾਓ। ਦੋਨਾਂ ਪਾਸੇ ਫੋਟੋਜ਼ ਲੱਗੀਆਂ ਹੋਈਆਂ ਨੇ। ਇਹ ਅਜਿਹੇ ਬੋਰਡ ਕਿਉਂ ਲਾਉਣੇ ਪੈ ਗਏ ਜੀ?
ਦੇਖੋ, ਜਿਹੜੀ ਸਰਕਾਰ ਅਸੀਂ ਬਦਲਾਅ 'ਚ ਲੈ ਕੇ ਆਏ ਸੀ, ਅੱਜ ਉਹ ਸਰਕਾਰ ਜਿਹੜੀ ਆ ਉਹ ਸਾਡੀਆਂ ਜ਼ਮੀਨਾਂ ਖੋਹਣ ਜਾ ਰਹੀ ਹੈ। ਇਸ ਕਰਕੇ ਅਸੀਂ ਇਹ ਬੋਰਡ ਅੱਜ ਜਿਹੜੇ ਆ ਇਹ ਸ਼ੁਰੂਆਤ ਕੀਤੀ ਹਾਲੇ, ਇਹ ਪੁਰਹੀਰਾਂ ਤੇ ਸ਼ੇਰਗੜ੍ਹ ਦੇ ਵਿੱਚੋਂ ਸ਼ੁਰੂਆਤ ਹੋਈ ਆ। ਜੇਕਰ ਪੰਜਾਬ ਸਰਕਾਰ ਨੇ Land Pooling Policy ਵਾਪਸ ਨਾ ਲਈ, ਇਹ ਹਰ ਪਿੰਡ 'ਚ ਬੋਰਡ ਲੱਗੇਗਾ, ਪੂਰੇ ਪੰਜਾਬ 'ਚ ਲੱਗਣਗੇ ਦੋ ਹਜ਼ਾਰ ਸਤਾਈ ਤੱਕ। ਇਹਨਾਂ ਦਾ ਪੂਰੇ ਪੰਜਾਬ ਦੇ ਵਿੱਚ ਹਰ ਨਗਰ 'ਚ ਵੜਨਾ ਬਿਲਕੁਲ ਬੰਦ ਕਰਾਂਗੇ ਆ ਝਾੜੂ ਭਾਰੂ ਪਾਰਟੀ ਦਾ, ਜਿਹੜੀ ਆਮ ਆਦਮੀ ਪਾਰਟੀ ਇਹਦਾ।
ਕੱਟੜ ਇਮਾਨਦਾਰ ਆਪਣੇ ਆਪ ਨੂੰ ਅਖਵਾਉਣ ਵਾਲੇ, ਉਹਨਾਂ ਦੀਆਂ ਤੁਸੀਂ ਪਿੰਡਾਂ 'ਚੋਂ ਐਂਟਰੀਆਂ ਕਿਉਂ ਬੈਨ ਕਰਤੀਆਂ ਜੀ?
ਇਹ ਸਾਨੂੰ ਪਤਾ ਲੱਗ ਗਿਆ ਪੰਜਾਬ ਦੇ ਲੋਕਾਂ ਨੂੰ, ਇਹ ਕੱਟੜ ਇਮਾਨਦਾਰ ਨਹੀਂ, ਕੱਟੜ ਬੇਈਮਾਨ ਨੇ। ਇਹ ਬੇਈਮਾਨ ਨੇ, ਇਹਨਾਂ ਦੇ ਪਰਚੇ ਹੋਏ ਨੇ ਚਾਰ ਸੌ ਵੀਹ ਦੇ ਦਿੱਲੀ ਚੋਂ, ਦਿੱਲੀ ਚੋਂ ਨਕਾਰ ਤੇ ਲੋਕਾਂ ਨੇ। ਉਹ ਆ ਕੇ ਸਾਡੇ ਆ ਜਿਹੜੇ ਇੱਥੇ ਅਸੀਂ ਬਾਨਵੇਂ ਚੁਰਾਨਵੇਂ ਚੁਣੇ ਆ, ਇਹ ਇਹਨਾਂ ਦੇ ਸਿਰ ਤੇ ਬਹਿ ਗਏ ਔਰ ਇਹਨਾਂ ਸਾਡਿਆਂ ਨੇ ਆਪਣੇ ਸਿਰ ਉਹਨਾਂ ਦੇ ਪੈਰਾਂ ਤੇ ਰੱਖਤੇ। ਇਹ ਵਿਕ ਗਏ ਉਹਨਾਂ ਦੇ ਕੋਲੇ, ਇਹ ਉਹਨਾਂ ਦੇ ਮੋਹਰੇ ਵਿਛ ਗਏ। ਸੋ ਇਸ ਕਰਕੇ ਅੱਜ ਮਜਬੂਰੀ ਵਸ ਪੂਰੇ ਪੰਜਾਬ ਨੂੰ ਉੱਠ ਕੇ ਖੜਨਾ ਪਿਆ, ਇਸ ਕਰਕੇ ਵੀ ਇਹਨਾਂ ਨੂੰ ਆਇਆਂ ਨੂੰ ਪਿੰਡਾਂ ਚੋਂ ਭਜਾਓ।
ਅੱਛਾ, ਅਜਿਹੀ ਪਾਲਿਸੀ ਜਿਹਦਾ ਪੰਜਾਬ ਦੇ ਬਹੁ ਗਿਣਤੀ ਵਿਰੋਧ ਲੋਕ ਵਿਰੋਧ ਕਰਦੇ ਹੋਣ, ਅਜਿਹੀ ਪਾਲਿਸੀ ਭਗਵੰਤ ਮਾਨ ਸਾਹਿਬ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਬਣਾਈ ਕਿਉਂ ਜਾ ਰਹੀ ਹੈ ਜੀ?
ਇਹ ਕਰਪਸ਼ਨ, ਇਹ ਵੱਡਾ ਸਕੈਮ ਹੈ, ਵੱਡੀ ਕਰਪਸ਼ਨ ਹੈ। ਇਹਨਾਂ ਨੇ ਸੋਚਿਆ ਵੀ ਭਾਈ ਦੋ ਹਜ਼ਾਰ ਸਤਾਈ ਚ ਇਲੈਕਸ਼ਨ ਪੰਜਾਬ 'ਚ ਵੀ ਲੜਨੀ ਆ, ਉਸ ਤੋਂ ਪਹਿਲਾਂ ਹੁਣ ਬਿਹਾਰ ਦੀ ਇਲੈਕਸ਼ਨ ਹੈ, ਗੁਜਰਾਤ ਦੀ ਇਲੈਕਸ਼ਨ ਹੈ, ਉਹਦੇ ਵਾਸਤੇ ਫੰਡ ਚਾਹੀਦੇ ਨੇ ਤੇ ਉਹ ਜਿਹੜੇ ਪੈਸੇ ਆ ਉਹ ਕਿੱਥੋਂ ਇਕੱਠੇ ਹੋ ਸਕਦੇ ਨੇ? ਇਹਨਾਂ ਦੀ ਨਜ਼ਰ ਆ ਗਈ ਪੰਜਾਬ ਦੀਆਂ ਜ਼ਮੀਨਾਂ ਤੇ, ਜਦ ਕਿ ਕੋਈ ਡਿਮਾਂਡ ਨਹੀਂ। ਇਹ ਦੱਸਣ ਕਿੰਨੀ ਡਿਮਾਂਡ ਹੈ। ਪੰਜਾਬ 'ਚ ਚਾਲੀ ਪਰਸੈਂਟ ਕੋਠੀਆਂ ਨੂੰ ਤਾਲੇ ਲੱਗੇ ਹੋਏ ਆ, ਤਾਂ ਇਹ ਅੱਜ ਇਸ ਪਾਲਿਸੀ ਦੇ ਤਹਿਤ ਜ਼ਮੀਨਾਂ ਖੋਹਣ ਆ ਗਏ, ਵੜਨ ਨਹੀਂ ਦਿਆਂਗੇ ਜ਼ਮੀਨਾਂ 'ਚ। ਇਹਨਾਂ ਨੂੰ ਸਿੱਧੇ ਸ਼ਬਦਾਂ ਦੇ ਵਿੱਚ ਤਾੜਨਾ ਕਰਤੀ ਵੀ ਭਾਈ ਜੇ ਜ਼ਮੀਨ 'ਚ ਪੈਰ ਪਾਇਆ ਤੇ ਜਿਹੜਾ ਵੀ ਅਫਸਰ, ਚਾਹੇ ਉਹ ਕੋਈ ਡੀਸੀ ਹੋਵੇ, ਐਸਐਸਪੀ ਹੋਵੇ, ਜਿਹੜਾ ਵੀ ਅਫਸਰ ਸੋਚ ਵਿਚਾਰ ਕੇ ਆਵੇ, ਅਸੀਂ ਮਰਨ ਦੀ ਤਿਆਰੀ ਕੀਤੀ ਹੋਈ ਆ ਤੇ ਮਾਰਾਂਗੇ ਵੀ, ਮਰਾਂਗੇ ਵੀ ਤੇ ਮਾਰਾਂਗੇ ਵੀ, ਪਰ ਅਸੀਂ ਜ਼ਮੀਨ ਜਿਹੜੀ ਆ ਉਹ ਕਿਤੇ ਹੀ ਨਹੀਂ ਦੇਵਾਂਗੇ।
ਤੁਹਾਨੂੰ ਤਾਂ ਫਾਇਦੇ ਗਿਣਾਏ ਜਾ ਰਹੇ ਨੇ Land Pooling Policy ਦੇ, ਕਿਸਾਨ ਸਰਕਾਰ ਦੀਆਂ ਗੱਲਾਂ 'ਚ ਨਹੀਂ ਆ ਰਹੇ ਜੀ।
ਨਹੀਂ, ਮੀਡੀਆ ਰਾਹੀਂ ਫਾਇਦੇ ਗਿਣਾਏ ਜਾ ਰਹੇ ਆ, ਸਾਡੇ ਸਾਹਮਣੇ ਨੈਗੋਸੀਏਸ਼ਨ ਕਰਨ ਜੇ ਦਮ ਆ ਸਰਕਾਰ 'ਚ। ਜੇ ਸਰਕਾਰ ਕਹਿੰਦੀ ਐਡੀ ਅਸੀਂ ਅਕਲਮੰਦ, ਇਹਨਾਂ ਦੇ ਆਈਪੀਐਸ ਹੈ, ਇਹਨਾਂ ਦੇ ਆਈਐਸ ਹੈ, ਮੈਂ ਚੈਲੰਜ ਕਰਦਾ ਸਰਕਾਰ ਦੇ ਸਾਰੇ ਬਿਊਰੋਕਰੇਟ ਨੂੰ, ਆਓ ਬੈਠੋ ਮੇਰੇ ਦੇ ਨਾਲ, ਦੱਸੋ ਕਿੱਦਾਂ ਤੋਂ ਇੱਕ ਇਹ ਪਾਲਿਸੀ ਚੰਗੀ ਆ। ਅਸੀਂ ਦੱਸਾਂਗੇ ਪਾਲਿਸੀ ਕਿਵੇਂ ਘਾਤਕ ਹੈ ਪੰਜਾਬ ਲਈ, ਪੰਜਾਬ ਦੇ ਲੋਕਾਂ ਲਈ ਤੇ ਉਹਨਾਂ ਕਿਸਾਨਾਂ ਲਈ ਜਿਨ੍ਹਾਂ ਦੀ ਜ਼ਮੀਨ ਜਾ ਰਹੀ ਹੈ। ਅੱਜ ਨੂੰ ਚੈਲੰਜ ਕਰਦਾ ਮੈਂ, ਇਹ ਲੋਕ ਮੈਂ ਕਹੂੰਗਾ ਆ ਬੁੱਧੀ ਬਹੀਣੇ ਚੁਣ ਲਏ ਅਸੀਂ, ਬੁੱਧੀ ਤੋਂ ਬਿਨਾਂ ਬਹੀਣੇ ਜਿਹੜੇ ਚੁਣ ਲਏ, ਤੇ ਇਹਨਾਂ ਨੂੰ ਜਿਹੜੇ ਉਹ ਅਫਸਰ ਜਿਹੜੇ ਏਸੀ ਕਮਰਿਆਂ 'ਚ ਬੈਠੇ ਆ, ਮੁਫਤ ਦੀਆਂ ਤਨਖਾਹਾਂ ਲੈਂਦੇ ਆ, ਉਹ ਇਹਨਾਂ ਨੂੰ ਗੁੰਮਰਾਹ ਕਰੀ ਜਾ ਰਹੇ ਆ। ਇੱਕ ਦਿੱਲੀੋਂ ਆ ਗਏ ਲਾਲੇ, ਉਹ ਇਹਨਾਂ ਨੂੰ ਗੁੰਮਰਾਹ ਕਰੀ ਜਾ ਰਹੇ ਆ। ਸੋ ਇਹ ਗੁੰਮਰਾਹ ਖੁਦ ਹੋਏ ਨੇ, ਪਰ ਇਹ ਕਹਿੰਦੇ ਨੇ ਕਿਸਾਨਾਂ ਨੂੰ ਵੀ ਕਿਸਾਨ ਗੁੰਮਰਾਹ ਹੋ ਗਏ। ਇਹ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਭਗਵੰਤ ਮਾਨ ਜੀ, ਐ ਸੌਖਾ ਨਹੀਂ ਸਾਡੀਆਂ ਜ਼ਮੀਨਾਂ 'ਚ ਪੈਰ ਪਾ ਜਾਓਗੇ ਤਾਂ ਚਲੇ ਜਾਓਗੇ ਸੁੱਕੇ। ਹੁਣ ਤੁਹਾਨੂੰ ਦੱਸ ਦਿੱਤਾ ਵੀ ਜੇ ਪਾਲਿਸੀ ਵਾਪਸ ਨਾ ਲਈ ਤਾਂ ਸਾਡੇ ਪਿੰਡਾਂ 'ਚ ਵੀ ਪੈਰ ਨਹੀਂ ਪਾਉਣਾ। ਜੇ ਪਿੰਡਾਂ 'ਚ ਵੀ ਪੈਰ ਪਾਇਆ ਤਾਂ ਐ ਸੁੱਕੇ ਨਹੀਂ ਜਾਓਗੇ, ਨਾ ਸੁੱਕੇ ਜਾਣ ਦਿਆਂਗੇ।
ਕੀ ਕਰੋਗੇ ਜੀ ਫਿਰ?
ਫਿਰ ਲੋਹੇ ਦੇ ਕੱਪੜੇ ਸਮਾ ਕੇ ਆਉਣ, ਜੋ BJP ਨਾਲ ਕਰਦੇ ਰਹੇ ਆ। ਫਿਰ ਇਹਨਾਂ ਦੇ ਕੱਪੜੇ ਵੀ ਪਾਟਣਗੇ, ਇਹਨਾਂ ਦੇ ਡਾਂਗਾਂ ਵੀ ਬਣਨਗੀਆਂ।
ਹੂੰ ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਕਿਸਾਨ ਕਰੋੜਾਪਤੀ ਬਣਾਉਣੇ ਆ ਜੀ, ਤੁਸੀਂ ਬਣਨਾ ਨਹੀਂ ਚਾਹੁੰਦੇ ਕਰੋੜਾਪਤੀ?
ਕਿਸਾਨਾਂ ਕੋਲੋਂ ਪੈਸੇ ਲੈਣੇ ਆ, ਅਬ ਦੱਸੇ ਤਾਂ ਸਹੀ, ਇਹਨੂੰ ਚਰਖੇ ਨੂੰ ਪਤਾ ਕੀ ਹੈ? ਇਹ ਬੈਠੇ ਸਾਡੇ ਨਾਲ ਬੈਠ ਕੇ ਨੈਗੋਸੀਏਸ਼ਨ ਕਰੇ। ਮੈਂ ਇਹਨੂੰ ਦੱਸਣਾ ਚਾਹੁੰਦਾ ਵੀ ਤੇਰੀ ਪਾਲਿਸੀ ਕੀ ਕਹਿੰਦੀ ਹੈ। ਇਹਦੀ ਜਿਹੜੀ Land Pooling Policy ਇਹ ਕਹਿੰਦੀ ਹੈ ਵੀ ਜਿਹੜਾ ਬਾਰਾਂ ਸੌ ਗਜ ਦੇਣਾ ਉਹਦਾ ਡਿਵੈਲਪਮੈਂਟ ਚਾਰਜ ਵੀ ਸੱਤ ਤੋਂ ਲੈਣਾ। ਤੇ ਭਾਈ ਸਾਡੇ ਤਾਂ ਇੱਥੇ ਊਈਂ ਜਿਹੜੀ ਜ਼ਮੀਨ ਹੈ ਉਹ ਅੱਸੀ ਲੱਖ ਤੋਂ ਨੱਬੇ ਲੱਖ ਕਰੋੜ ਤੱਕ ਹੈ, ਤੇ ਤੂੰ ਇਹ ਲਾ ਵੀ ਭਾਈ ਚਾਰ ਕਿੱਲਿਆਂ ਦਾ ਇੱਕ ਕਿੱਲਾ ਲੈ ਗਏ ਔਰ ਉਹਦਾ ਸੱਠ ਪਰਸੈਂਟ ਡਿਵੈਲਪਮੈਂਟ ਚਾਰਜ ਤੋਂ ਤੋਂ ਲੈਣਾ, ਚਾਰ ਕਿੱਲਿਆਂ ਮਗਰ ਇੱਕ ਕਿੱਲਾ ਦੇਣਾ, ਚੌਥਾਈ ਹਿੱਸਾ ਪਲਾਟਾਂ ਦੇ ਵਿੱਚ।
ਤੇ ਉਹਦਾ ਸੱਠ ਲੱਖ ਡਿਵੈਲਪਮੈਂਟ ਚਾਰਜ ਤੋਂ ਲੈਣਾ, ਮਤਲਬ ਸਾਡੀ ਜ਼ਮੀਨ ਹੈ, ਸਾਨੂੰ ਮੁੱਲ ਦੇਣੀ ਮੁੜ ਕੇ, ਜਿਹੜੀ ਉਹ ਕਹੀ ਜਾਂਦਾ, ਲੋਕਾਂ ਨੂੰ ਬੇਵਕੂਫ ਬਣਾਈ ਜਾਂਦਾ ਜਿੱਦਾਂ ਸਟੇਜਾਂ ਤੇ ਬਣਾਉਂਦਾ ਸੀ। ਮੈਂ ਕਹਾਂ ਇਹ ਪਤਾ ਨਹੀਂ ਇਹਦੇ ਛੋਟੇ ਹੁੰਦੇ ਤੇ ਕੰਨ ਕਿਉਂ ਨਹੀਂ ਮਰੋੜੇ ਇਹਦੀ ਮਾਂ ਨੇ, ਵੀ ਲੋਕਾਂ ਨੂੰ ਸਾਰੀ ਉਮਰ ਚਾਰ ਸੌ ਬੀਸੀ ਕਰੇਗਾ, ਠੱਗੀਆਂ ਕਰੇਗਾ। ਉਹ ਠੱਗੀਆਂ ਕਰ ਕਰ ਸਰਕਾਰ ਬਣਾ ਲਈ, ਅੱਜ ਠੱਗੀਆਂ ਕਰਕੇ ਜ਼ਮੀਨ ਖੋਹਣੀ ਚਾਹੁੰਦਾ। ਬਿਲਕੁਲ ਨਹੀਂ ਠੱਗੀ ਕਰਨ ਦਿਆਂਗੇ। ਹੁਣ ਜਾਣਦੇ ਆ ਇਹਦੇ ਸਾਰੀਆਂ ਕਰਤੂਤਾਂ ਇਹਨਾਂ ਦੀਆਂ ਨੂੰ ਜਾਣਦੇ ਆ, ਇਹਨਾਂ ਦੇ ਸਾਰੇ ਚਾਲਿਆਂ ਨੂੰ, ਇਹਨਾਂ ਦੇ ਮਨਸੂਬਿਆਂ ਨੂੰ ਚੰਗੀ ਤਰ੍ਹਾਂ ਜਾਣਦੇ ਆ।
ਅੱਛਾ, ਧੱਕੇ ਦਾ ਜ਼ਿਕਰ ਕਰਦੇ ਹੁੰਦੇ ਭਗਵੰਤ ਮਾਨ ਸਾਹਿਬ, ਕਹਿੰਦੇ ਉਹ ਕਹਿੰਦੇ ਅਸੀਂ ਧੱਕੇ ਨਾਲ ਜ਼ਮੀਨਾਂ ਐਕਵਾਇਰ ਨਹੀਂ ਕਰਨਗੀਆਂ, ਕਿਸਾਨ ਆਪਣੀ ਸਵੈ ਇੱਛਾ ਅਨੁਸਾਰ ਆਪਣੀ ਮਰਜ਼ੀ ਦੇ ਨਾਲ ਸਾਨੂੰ ਜ਼ਮੀਨ ਦੇ ਸਕਦਾ ਜੀ, ਅਸੀਂ ਕਹਿੰਦੇ ਧੱਕਾ ਬਿਲਕੁਲ ਨਹੀਂ ਕਰਨਾ।
ਧੱਕਾ ਤਾਂ ਉਸੇ ਦਿਨ ਕਰਤਾ ਜਿਸ ਦਿਨ ਅਖਬਾਰ 'ਚ ਤੁਸੀਂ ਨੋਟੀਫਾਈ ਕਰਤਾ। ਨਾ ਸਾਡੀ ਜ਼ਮੀਨ ਨੂੰ ਹੁਣ ਉਹ ਇੱਕ ਤਰ੍ਹਾਂ ਦੀ ਹੋਲਡ ਕਰਤੀ, ਨਾ ਉਸ ਜ਼ਮੀਨ ਨੂੰ ਕੋਈ ਖਰੀਦੇਗਾ। ਜਿਹਦੇ ਜਿਹਦੇ ਨੰਬਰ ਖਸਰਾ ਨੰਬਰ ਅਖਬਾਰਾਂ 'ਚ ਆ ਗਏ, ਨੋਟੀਫਾਈ ਹੋ ਗਈ, ਉਹ ਜ਼ਮੀਨ ਨੂੰ ਕੌਣ ਖਰੀਦੂਗਾ? ਹਰ ਇੱਕ ਨੂੰ ਪਤਾ ਵੀ ਇਹ ਜ਼ਮੀਨ ਜਿਹੜੀ ਹੈ ਮੁਫਤ 'ਚ ਜਾਣੀ ਹੈ, ਕਿਹੜਾ ਕਮਲਾ ਪੈਸੇ ਫਸਾ ਲੂ ਆ ਕੇ? ਇਹ ਉਸੇ ਦਿਨ ਹੀ ਹੋਲਡ ਹੋ ਗਈ। ਇਹ ਲੋਕਾਂ ਨੂੰ ਬੇਵਕੂਫ ਬਣਾਈ ਜਾ ਰਿਹਾ। ਇਹ ਇਹ ਕਿਸੇ ਹੋਰ ਨੂੰ ਬਣਾਵੇ ਭਾਈ, ਜਿਹਨੂੰ ਪਤਾ ਹੋਵੇ ਵੀ ਆਹ ਕੋਠੀ ਆ, ਇਹ ਤਾਂ ਬੇਗੀ ਸਰਕਾਰ ਦੀ ਹੋ ਗਈ, ਉਹ ਤੇ ਪੈਸੇ ਕਿਉਂ ਲਾਊਗਾ? ਜਦ ਅਖਬਾਰਾਂ 'ਚ ਹੀ ਆ ਗਿਆ ਤੇ ਇਹਨੇ ਕਿਹਨੂੰ ਪੁੱਛ ਕੇ ਨੰਬਰ ਦਿੱਤੇ ਖਸਰਾ ਨੰਬਰ? ਸੋ ਸਿੱਧੀ ਗੱਲ ਹੈ ਨਾ। ਹੁਣ ਇਹਨਾਂ ਨੇ, ਮੈਂ ਕਹੂੰਗਾ ਜਗਰਾਉਂ ਦੇ ਤਹਿਸੀਲਦਾਰ ਨੇ ਨੋਟਿਸ ਜਾਰੀ ਕਰਤਾ ਨਾਇਬ ਤਹਿਸੀਲਦਾਰ ਨੂੰ ਵੀ ਸੀ ਐਲ ਯੂ ਨਹੀਂ ਦੇਣਾ ਪਟਵਾਰੀਆਂ ਨੂੰ। ਸੀ ਐਲ ਯੂ ਨੇ, ਸੀ ਐਲ ਯੂ ਹੁੰਦਾ ਚੇਂਜ ਆਫ ਲੈਂਡ ਯੂਜ਼। ਤੁਸੀਂ ਇਹਦਾ ਮਤਲਬ ਕਿਸੇ ਵੀ ਪਰਪਸ ਲਈ ਇਹ ਪ੍ਰਾਪਰਟੀ ਨੂੰ ਯੂਜ਼ ਨਹੀਂ ਕਰ ਸਕਦੇ। ਨਾ ਕਿਸਾਨ ਉੱਥੇ ਕੋਈ ਕੋਲਡ ਸਟੋਰ ਖੋਲ ਸਕਦਾ, ਜਿਹੜੇ ਐਗਰੀਕਲਚਰ ਬੇਸ ਨੇ ਆਪਣੀ ਫਸਲ ਨੂੰ ਸੰਭਾਲਣ ਲਈ, ਰੱਖ ਰਖਾਓ ਲਈ, ਨਾ ਤੇ ਉਹ ਕੋਲਡ ਸਟੋਰ ਖੋਲ ਸਕਦਾ, ਨਾ ਉੱਥੇ ਸ਼ੈਲਰ ਲਾ ਸਕਦਾ, ਨਾ ਕੋਈ ਪੱਠਾ ਲਾ ਸਕਦਾ, ਨਾ ਕੋਈ ਉਹ ਪੋਲਟਰੀ ਫਾਰਮ ਖੋਲ ਸਕਦਾ, ਨਾ ਉੱਥੇ ਕੋਈ ਡੇਅਰੀ ਫਾਰਮਿੰਗ ਕਰ ਸਕਦਾ। ਉਹਦੀ ਪਰਮਿਸ਼ਨ ਲੈਣੀ ਪਊ ਸੀ ਐਲ ਯੂ, ਤੇ ਸੀ ਐਲ ਯੂ ਦੇਣ ਤੋਂ ਮਨਾ ਕਰਤਾ। ਫਿਰ ਕੀ ਆ ਉਹ?
ਅੱਛਾ, Land Pooling Policy ਦੇ ਫਾਇਦੇ ਗਿਣਾਉਣ ਵਾਸਤੇ ਆਮ ਆਦਮੀ ਪਾਰਟੀ ਦੇ ਵਰਕਰ ਪਿੰਡਾਂ 'ਚ ਪਹੁੰਚ ਰਹੇ ਨੇ।
ਇਹ ਦੱਸੇ ਭਗਵੰਤ ਮਾਨ।
ਜਲੰਧਰ ਦੇ ਇੱਕ ਪਿੰਡ ਦੇ ਵਿੱਚ ਆਏ ਸੀਗੇ ਤਾਂ ਕਿਸਾਨਾਂ ਨੇ ਰੱਜ ਕੇ ਉਹਨਾਂ ਦਾ ਵਿਰੋਧ ਕੀਤਾ। ਜੇਕਰ ਤੁਹਾਡੇ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਪਹੁੰਚਦੇ ਨੇ Land Pooling Policy ਦੇ ਫਾਇਦੇ ਗਿਣਾਉਣ ਵਾਸਤੇ ਤਾਂ ਉਹਨਾਂ ਦੇ ਫਾਇਦੇ ਸੁਣੋਗੇ ਜੀ?
ਜਲੰਧਰ ਵਾਲਿਆਂ ਨੇ ਵਕਤ ਅਸੀਂ ਕੁੱਟਾਂਗੇ, ਹੁਣ ਕੁੱਟਾਂਗੇ। ਜੇ ਇਹ ਕੋਈ ਸਾਨੂੰ ਗੁੰਮਰਾਹ ਕਰਨੀ ਨਹੀਂ ਬੰਦੇ ਭੇਜੇ, ਉਹਨਾਂ ਨੂੰ ਫੜ ਕੇ ਕੁੱਟਾਂਗੇ। ਮੈਂ ਚੈਲੰਜ ਕਰਦਾ, ਸਾਡੇ ਪਿੰਡਾਂ 'ਚ ਕਿਸੇ ਦੋਸਤ ਬੰਦੇ ਦਾ ਦੂਸਰੇ ਪਿੰਡਾਂ ਦੇ ਬੰਦੇ ਦਾ ਬਣਨਾ ਸਖਤ ਮਨਾ ਆ, ਬਿਲਕੁਲ ਨਹੀਂ ਆਊਗਾ ਇੱਥੇ।
ਅੱਛਾ, ਆਮ ਆਦਮੀ ਪਾਰਟੀ ਨੇ ਉਹ ਇਸ਼ਤਿਹਾਰ ਵੀ ਛਪਾਏ ਹੋਏ ਨੇ Land Pooling Policy ਨੂੰ ਲੈ ਕੇ। ਜੇਕਰ ਵਰਕਰ ਤੁਹਾਡੇ ਪਿੰਡਾਂ ਦੇ ਵਿੱਚ ਆਉਣ ਦੀ ਤਿਆਰੀ ਕਰਕੇ ਬੈਠੇ ਨੇ, ਉਹਨਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਕੀ ਕਹੋਗੇ ਜਿਹੜੇ Land Pooling Policy ਦੇ ਹੱਕ ਦੇ ਵਿੱਚ ਭੁਗਤਣ ਵਾਸਤੇ ਕਿਸਾਨਾਂ ਨੂੰ ਕਹਿ ਰਹੇ ਨੇ ਜੀ?
ਮੈਂ ਉਹਨਾਂ ਨੂੰ ਆਮ ਆਦਮੀ ਦੇ ਜਿਹੜੇ ਵਰਕਰ ਨੇ, ਜਿਹੜੇ ਇਸ ਗੱਲ ਲਈ ਤਿਆਰ ਨੇ ਵੀ ਅਸੀਂ ਜਾਂਦੇ ਆ, ਉਹ ਭਾਈ ਆਪਣਾ ਆਪ ਬਚਾ ਕੇ ਆਓ, ਆਪਣੀ ਇੱਜ਼ਤ ਪੱਤ ਤੇ ਰੱਖੇ ਤੁਸੀਂ ਆਪ ਹੋ। ਪਿੰਡਾਂ ਦੇ ਲੋਕ ਤੁਹਾਨੂੰ ਹੁਣ ਕੁੱਟਣਗੇ ਝਾੜੂ ਬਾਰੂ ਵਾਲਿਆਂ ਨੂੰ, ਝਾੜੂ ਬਾਰੂ ਵਾਲਿਆਂ ਨੂੰ ਬਿਲਕੁਲ ਨਹੀਂ। ਜਿਹੜਾ ਸਰਕਾਰ ਦੀ ਪਾਲਿਸੀ ਲੈ ਕੇ ਆਊਗਾ ਉਹਨੂੰ ਕੁੱਟਣਗੇ।
ਕਦੇ ਸੋਚਿਆ ਸੀ ਕਿ ਆਮ ਆਦਮੀ ਪਾਰਟੀ ਦਾ ਵੀ ਬਾਈਕਾਟ ਕਰਨਾ ਪਊਗਾ ਪਿੰਡਾਂ 'ਚੋਂ?
ਦੇਖੋ, ਇਹ ਸਮੇਂ ਦੀ ਤਰਾਸਦੀ ਹੈ ਵੀ ਅਸੀਂ ਬੜੇ ਚਾਵਾਂ ਨਾਲ ਇਹਨੂੰ ਚੁਣਿਆ, ਪੰਜਾਬ ਦੇ ਲੋਕਾਂ ਨੇ ਇਹਨੂੰ ਸਭ ਤੋਂ ਵੱਧ ਬਹੁਮਤ ਦਿੱਤਾ, ਪਰ ਇਹਨੇ ਸਭ ਤੋਂ ਵੱਡਾ ਹੀ ਡਾਕਾ ਅੱਜ ਪੰਜਾਬ 'ਚ ਮਾਰਿਆ, ਪੰਜਾਬ ਦੀਆਂ ਜ਼ਮੀਨਾਂ ਤੇ ਮਾਰਿਆ, ਪੰਜਾਬ ਦੇ ਲੋਕਾਂ ਨਾਲ ਧਰੋਹ ਕਮਾਇਆ ਔਰ ਹੁਣ ਵੀ ਕਮਾ ਰਿਹਾ। ਸੋ ਇਸ ਕਰਕੇ ਇਹ ਜਿਹੜਾ ਅਸਲ ਦੇ ਵਿੱਚ ਝੂਠ ਤੇ ਜਿਹੜੀ ਟਿਕੀ ਹੋਵੇ ਕੋਈ ਵੀ ਬਿਲਡਿੰਗ ਉਸਾਰੀ ਨਹੀਂ ਜਾ ਸਕਦੀ ਝੂਠ ਤੇ, ਉਹ ਡਿੱਗੂਗੀ ਜਿਹਦੀ ਨੀਂਹ ਝੂਠ ਤੇ ਹੋਵੇ। ਸੋ ਇਹ ਝੂਠ ਤੇ ਇਹ ਨਹੀਂ ਸਰਕਾਰ ਲਿਆਂਦੀ, ਇਹ ਹੁਣ ਡਿੱਗਣੀ ਆ, ਬਹੁਤ ਮੂੰਹ ਦੇ ਭਾਰ ਡਿੱਗਣੀ ਆ।
ਬਿਲਕੁਲ, ਤਾਂ ਹੋਰ ਵੀ ਇੱਥੇ ਕਿਸਾਨ ਵੀਰ ਨੇ। ਭਾਈ ਸਾਹਿਬ, ਐਂਟਰੀ ਬੈਨ ਕਰ ਦਿੱਤੀ ਝਾੜੂ ਵਾਲਿਆਂ ਦੀ ਜੀ?
ਬਿਲਕੁਲ ਜੀ, ਬਿਲਕੁਲ, ਪੂਰੀ ਮੁਕੰਮਲ ਤੌਰ ਤੇ ਐਂਟਰੀ ਬੈਨ ਆ ਝਾੜੂ ਵਾਲਿਆਂ ਦੀ ਇੱਥੇ ਇਹਨਾਂ ਪਿੰਡਾਂ ਦੇ ਵਿੱਚ ਬਿਲਕੁਲ ਬੈਨ ਆ। ਪਰ ਜੇਕਰ ਇਹਨਾਂ ਨੇ ਇਹ ਪਾਲਿਸੀ ਵਾਪਸ ਨਾ ਲਈ ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਸਾਡੇ ਨਾਲ ਦੇ ਪਿੰਡ ਵੀ ਆ, ਉਹਨਾਂ ਦੇ ਵਿੱਚ ਵੀ ਇਹਨਾਂ ਦੀ ਐਂਟਰੀ ਬੈਨ ਹੋਊਗੀ।
ਤੇ ਦੁਖੀ ਹੋ ਗਏ ਜੀ ਆਮ ਆਦਮੀ ਪਾਰਟੀ ਤੋਂ?
ਬਿਲਕੁਲ ਬਿਲਕੁਲ ਜੀ, ਇਹਦਾ ਨੁਕਸਾਨ ਬਹੁਤ ਆ। ਇੱਕ ਤਾਂ ਲੇਬਰ ਸਾਡੇ ਪਿੰਡ ਦੀ ਖਤਮ ਹੋ ਗਈ, ਇੱਕ ਮੰਡੀ ਦੀ ਖਤਮ ਹੋ ਗਈ, ਇੱਕ ਬਾਰਦਾਨੇ ਵਾਲਾ ਕੰਮ ਖਤਮ ਹੋ ਗਿਆ, ਇੱਕ ਢੇਰ ਦਵਾਈਆਂ ਵਾਲਾ ਕੰਮ ਖਤਮ ਹੋ ਗਿਆ। ਇਹਦਾ ਫਾਇਦਾ ਦੱਸੋ ਕਿਹੜਾ ਆ? ਨੁਕਸਾਨ ਹੀ ਨੁਕਸਾਨ ਆ ਜੀ, ਕੋਈ ਫਾਇਦਾ ਨਹੀਂ ਹੈਗਾ।
ਤੇ ਦੁਖੀ ਹੋ ਗਏ ਜੀ ਝਾੜੂ ਵਾਲਿਆਂ ਤੋਂ?
ਬਹੁਤ ਜ਼ਿਆਦਾ ਦੁਖੀ ਹੋ ਸਾਡੇ ਇਸ ਪਾਲਿਸੀ ਦੇ ਨਾਲ। ਕਿਸਾਨ ਤਾਂ ਮਰਦਾ ਹੀ ਮਰਦਾ, ਨਾਲ ਲੇਬਰ ਜਿਹੜੀ ਸਾਰੀ ਆ ਉਹ ਵੀ ਮਰਦੀ ਆ, ਔਰ ਨਾਲ ਜਿਹੜੇ ਮਜ਼ਦੂਰ ਸਾਡੇ ਖੇਤਾਂ ਵਿੱਚ ਕੰਮ ਕਰਦੇ ਆ ਉਹ ਵੀ ਮਰਦੇ ਆ, ਔਰ ਮੰਡੀ ਦੇ ਵਿੱਚ ਜਿਹੜੇ ਕੰਮ ਕਰਦੇ ਆ ਉਹ ਵੀ ਜ਼ਿਆਦਾ ਮਰਦੇ ਆ। ਇਸ ਕਰਕੇ ਪਾਲਿਸੀ ਜਿਹੜੀ ਸਭ ਤੋਂ ਖਤਰਨਾਕ ਆ, ਜੇ ਕਿ ਕਿਸਾਨਾਂ ਨੂੰ ਮਾਰਨ ਵਾਸਤੇ, ਮਜ਼ਦੂਰਾਂ ਨੂੰ ਮਾਰਨ ਵਾਸਤੇ ਇਹਨਾਂ ਨੇ ਲਿਆਂਦੀ ਆ, ਤਾਂ ਕਿ ਇਹ ਸਾਰਾ ਪੈਸਾ ਲੁੱਟ ਕੇ ਅਸੀਂ ਦਿੱਲੀ ਦਿੱਲੀ ਲੈ ਜਾਈਏ।
ਇੱਥੇ ਬਾਰ ਇੱਥੇ ਵਰਕਸ਼ਾਪਾਂ ਬੰਦ ਹੋ ਜਾਣੀਆਂ, ਟਰਾਲੀਆਂ ਬਣਾਉਂਦੇ, ਟਿੱਲਰ ਬਣਾਉਂਦੇ, ਕਈ ਕੁਛ ਬਣਦੇ ਖੇਤੀ ਲਈ, ਉਹ ਸਾਰੀਆਂ ਵਰਕਸ਼ਾਪਾਂ ਬੰਦ ਹੋ ਜਾਣੀਆਂ ਜੀ। ਇਹ ਇਕੱਲੀ ਖੇਤੀ ਨਹੀਂ ਬੰਦ ਹੋਣੀ, ਇਹਦਾ ਉਜਾੜਾ ਪੂਰਾ ਸ਼ਹਿਰ ਦਾ ਵੀ ਉਜਾੜਾ ਪੂਰਾ ਹੀ ਹੈ ਜੀ, ਇਕੱਲੇ ਪਿੰਡ ਦਾ ਉਜਾੜਾ ਨਹੀਂ ਹੈਗਾ।
ਇਹ ਜਿਹੜੀ ਪਾਲਿਸੀ ਲਿਆਂਦੀ ਇਹਨਾਂ ਨੇ ਕੇਜਰੀਵਾਲ ਸਾਹਿਬ ਨੇ, ਕਿਉਂਕਿ ਇਹ ਭਾਜਪਾ ਦੀ ਬੀ ਟੀਮ ਆ, ਇਹ ਪਹਿਲਾਂ ਹੀ ਆਪਾਂ ਕਹਿੰਦੇ ਆ। ਇਹਨਾਂ ਨੇ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਜਦੋਂ ਕੇਜਰੀਵਾਲ ਸਾਹਿਬ ਪੰਜਾਬ ਦੇ ਵਿੱਚ ਆਏ, ਉਹਨਾਂ ਨੇ ਦੇਖਿਆ ਯਾਰ ਦਿੱਲੀ ਦੇ ਵਿੱਚ ਤਾਂ ਕੁਝ ਨਹੀਂ ਸੀ, ਕਿਉਂਕਿ ਮੈਂ ਖੁਦ ਦਿੱਲੀ ਰਹਿੰਦਾ ਸੀ। ਉੱਥੇ ਇਹਨਾਂ ਨੂੰ ਕੋਈ ਉੱਥੇ ਐਮ ਐਲ ਏ ਜਿਹੜੇ ਆ ਉਹਨਾਂ ਦੀ ਕੋਈ ਪੁੱਛਗਿੱਛ ਨਹੀਂ ਹੁੰਦੀ। ਪੰਜਾਬ ਦੇ ਵਿੱਚ ਆਏ ਤਾਂ ਦੇਖਿਆ ਵੀ ਇੱਥੇ ਤਾਂ ਟੌਰ ਟੱਪਾ ਹੀ ਲੱਗਾ। ਉਹਨਾਂ ਨੇ ਉਸ ਟਾਈਮ ਤੋਂ ਹੀ ਦਿਮਾਗ ਦੇ ਵਿੱਚ ਬੈਠ ਗਿਆ ਕਿ ਆਪਾਂ ਪੰਜਾਬ ਦੇ ਉੱਤੇ ਰਾਜ ਕਰਨਾ। ਉਹ ਝੂਠਾ ਬੋਲ ਬੋਲ ਕੇ, ਉਹ ਝੂਠ ਬੋਲ ਬੋਲ ਕੇ ਇਹਨਾਂ ਨੇ ਇੱਥੇ ਪੰਜਾਬ ਦੇ ਵਿੱਚ ਆਪਣੀ ਸੱਤਾ ਕਾਇਮ ਕਰ ਲਈ, ਕਿਉਂਕਿ ਇਹਨਾਂ ਨੇ ਉਸ ਟਾਈਮ ਵੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਵਾਧੂ ਪੈਸਾ ਇਕੱਠਾ ਪੰਜਾਬ 'ਚ ਕਰਕੇ ਲੈ ਗਏ ਆ। ਸਾਡੇ ਨਾਲ ਤੋਂ ਹੀ ਇਲੈਕਸ਼ਨ ਦੀ ਤਿਆਰੀ ਕਰ ਰਹੇ ਸੀਗੇ, ਉਹਨਾਂ ਨੇ ਅਖਬਾਰਾਂ ਦੇ ਵਿੱਚ ਬਿਆਨ ਦਿੱਤੇ ਕਿ ਮੇਰੇ ਤੋਂ ਦੋ ਕਰੋੜ ਰੁਪਈਆ, ਤਿੰਨ ਕਰੋੜ ਰੁਪਈਆ ਇਹ ਠੱਗ ਕੇ ਲੈ ਗਏ ਪੰਜਾਬ 'ਚੋਂ। ਤੇ ਇਹਨਾਂ ਦੇ ਧਿਆਨ ਹੀ ਇੱਥੇ ਕੇਂਦਰਿਤ ਆ ਪੰਜਾਬ ਨੂੰ ਬਰਬਾਦ ਕਿੱਦਾਂ ਕਰਨਾ, ਕਿਉਂਕਿ ਉਹਨਾਂ ਨੂੰ ਪਤਾ ਜੇ ਪੰਜਾਬ ਦਾ ਕਿਸਾਨ ਜਿਹੜਾ ਉਹ ਇੱਕ ਜਾਗਰੂਕ ਕਿਸਾਨ ਆ। ਜੇ ਪੰਜਾਬ ਨੇ ਐਜੀਟੇਸ਼ਨ ਕਿਤੇ ਵੀ ਹੋਏ, ਦਿੱਲੀ ਦੇ ਵਿੱਚ ਹੋਏ, ਤੇ ਪੰਜਾਬ ਦਾ ਕਿਸਾਨ ਸਭ ਤੋਂ ਮੋਹਰੀ ਹੋ ਕੇ ਲੜਿਆ। ਇਹਨਾਂ ਕਿਸਾਨਾਂ ਨੂੰ ਦੱਬਣ ਵਾਸਤੇ ਇਹ ਪਾਲਿਸੀ ਲਿਆਂਦੀ ਗਈ ਆ। ਨਾ ਤਾਂ ਇਹਨਾਂ ਤੋਂ ਜ਼ਮੀਨਾਂ ਰਹਿਣਗੀਆਂ, ਇਹਨਾਂ ਨੂੰ ਬੰਧੂਆ ਮਜ਼ਦੂਰ ਕਿੱਦਾਂ ਬਣਾਉਣਾ, ਇਹ ਪਾਲਿਸੀਆਂ ਇਹ ਇਸ ਕਰਕੇ ਪੰਜਾਬ ਦੇ ਉੱਤੇ, ਪੰਜਾਬ ਦੇ ਹੱਕਾਂ ਦੇ ਉੱਤੇ, ਕਿਸਾਨੀ ਦੇ ਉੱਤੇ ਡਾਕਾ ਮਾਰਨ ਵਾਸਤੇ ਇਹ ਸਾਰੀ ਦੀ ਸਾਰੀ ਚਾਲ ਜਿਹੜੇ ਦਿੱਲੀ ਵਾਲੇ ਲਾਲੇ ਬੈਠੇ ਨਾ ਜੀ, ਇਹ ਤਾਂ ਕਰ ਰਹੇ ਆ।
ਅੱਛਾ, ਜਿਹੋ ਜਿਹਾ ਹਾਲ ਤਿੰਨ ਖੇਤੀ ਕਾਨੂੰਨਾਂ ਵਾਲਾ BJP ਦਾ ਕੀਤਾ ਸੀਗਾ, ਉਹੋ ਜਿਹਾ ਹਾਲ ਹੁਣ ਆਮ ਆਦਮੀ ਪਾਰਟੀ ਦਾ ਕਰੋਗੇ?
ਬਿਲਕੁਲ, ਅਸੀਂ ਆਪਣੇ ਜ਼ਮੀਨਾਂ ਦੀ ਖਾਤਰ ਲੜਾਂਗੇ ਵੀ, ਮਰਾਂਗੇ ਵੀ।
ਕੱਪੜੇ ਵੀ ਪਾੜਾਂਗੇ। ਜੇ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰੂਗਾ ਤੇ ਅਸੀਂ ਵੀ ਜਿੰਨੇ ਵੀ ਆ ਪਿੰਡਾਂ ਦੇ ਲੋਕ, ਇਸ ਪਿੰਡ ਦੇ ਨਹੀਂ, ਆਲੇ ਦੁਆਲੇ ਦੇ ਵੀ ਸਾਡੇ ਵੀਹਾਂ ਪਿੰਡਾਂ ਦੇ ਲੋਕ, ਅਸੀਂ ਕੱਲ ਸਾਰੇ ਇੱਕ ਇੱਕ ਪਿੰਡ 'ਚ ਜਾ ਕੇ ਆਏ ਆ, ਮਿਲ ਕੇ ਆਏ ਆ, ਸਰਪੰਚ ਸਾਹਿਬਾਨਾਂ ਨੂੰ ਮਤਿਆਂ ਪਾਉਣ ਨੂੰ ਕਹਿ ਕੇ ਆਏ ਆ। ਉਹਨਾਂ ਨੇ ਸਾਨੂੰ ਸਾਰਿਆਂ ਨੇ ਕਿਹਾ ਤੁਸੀਂ ਇੱਕ ਆਵਾਜ਼ ਮਾਰਿਓ, ਅਸੀਂ ਹਮੇਸ਼ਾ ਇਹਦਾ ਤੁਹਾਨੂੰ ਕੱਲ ਅਸੀਂ ਇੱਕ ਜਿਹੜਾ ਆਪਣਾ ਸ਼ਕਤੀ ਪ੍ਰਦਰਸ਼ਨ ਟਰੈਕਟਰ ਦੱਸ ਰਹੇ ਹਾਂ, ਕਿਉਂਕਿ ਸਾਡੇ ਦੋਨਾਂ ਪਿੰਡਾਂ ਦੇ ਕੋਲ ਜ਼ਿਆਦਾ ਜ਼ਿਆਦਾ ਪੱਚੀ ਤੀਹ ਚਾਲੀ ਟਰੈਕਟਰ ਹੋਊਗੇ, ਪਰ ਕੱਲ ਨੂੰ ਉਹ ਤੁਹਾਨੂੰ ਦੇਖਣ ਨੂੰ ਮਿਲ ਜਾਊਗਾ ਕਿ ਲੋਕ ਆਪ ਮੁਹਾਰੇ ਹੋ ਕੇ ਇਹਨਾਂ ਪਿੰਡਾਂ ਦੀ ਇਸ ਪਾਲਿਸੀ ਦੇ ਖਿਲਾਫ ਆਪ ਮੁਹਾਰੇ ਹੋ ਕੇ ਆ ਰਹੇ ਆ।
ਬਿਲਕੁਲ। ਸਰਦਾਰ ਸਾਹਿਬ, ਕਿੰਨਾ ਕੁ ਦੁਖੀ ਹੋ ਗਏ ਜੀ ਆਮ ਆਦਮੀ ਪਾਰਟੀ ਵਾਲਿਆਂ ਨੂੰ ਪਿੰਡਾਂ ਚੋਂ ਬੈਨ ਕੀਤਾ ਜੀ?
ਬਹੁਤ ਦੁਖੀ ਹੋ ਕੇ ਕੀਤਾ ਜੀ। ਆ ਤੁਸੀਂ ਦੇਖਿਆ ਹੀ ਆ, ਤੁਸੀਂ ਭਾਜੀ ਉਹਨਾਂ ਨੇ ਦੋਨਾਂ ਭਰਾਵਾਂ ਨੇ ਮੇਰੇ ਨਾਲ ਦੱਸ ਦਿੱਤਾ ਆ। ਇਸ ਕਰਕੇ ਆਪਾਂ ਇਹਨਾਂ ਨੂੰ ਬਹੁਤ, ਕੋਈ ਵੀ ਇੱਥੇ ਆਮ ਆਦਮੀ ਬੰਦਾ ਪੜਿਆ, ਅਸੀਂ ਉਹ ਜੁੱਤੀਆਂ ਫੇਰਾਂਗੇ, ਮਾਰਾਂਗੇ, ਕੁੱਟਾਂਗੇ, ਜੋ ਹੋਇਆ ਸਾਡੇ ਕੋਲ ਅਸੀਂ ਕਰਾਂਗੇ।
ਉਹ ਕਹਿੰਦੇ ਅਸੀਂ ਤਾਂ ਕੱਟੜ ਇਮਾਨਦਾਰ ਹਾਂ ਜੀ, ਤੁਸੀਂ ਹੁਣ ਕੱਟੜ ਇਮਾਨਦਾਰਾਂ ਦੀ ਐਂਟਰੀ ਪਿੰਡਾਂ ਚੋਂ ਬੈਨ ਕਰਤੀ।
ਕਿੱਦਾਂ ਜੀ ਇਮਾਨਦਾਰ ਆ ਜੀ? ਅੱਜ ਵੀ ਚੱਲ ਜਾਓ ਤਹਿਸੀਲ ਦੇ ਵਿੱਚ, ਬਿਨਾਂ ਪੈਸੇ ਦਿੱਤੇ ਰਜਿਸਟਰੀ ਨਹੀਂ ਹੁੰਦੀ। ਬਿਨਾਂ ਪੈਸੇ ਤੋਂ ਪਹਿਲਾਂ ਕਹਿੰਦੇ ਐਨਓਸੀ ਲੈ ਕੇ ਆਓ, ਐਨਓਸੀ ਹੁੰਦੀ ਵੀ ਆ ਕੋਲ ਤਾਂ ਵੀ ਕਹਿੰਦੇ ਪੈਸੇ ਦਿਓ। ਤਬਦੀਲ ਮਲਕੀਤ ਕਰਾਉਣੀ ਤਾਂ ਵੀ ਪੈਸੇ ਲੈਂਦੇ ਆ। ਕੋਈ ਕੋਈ ਕਿੱਥੇ ਕਿਹੜਾ ਕਿਹੜਾ ਇੱਕ ਖੇਤਰ ਮੈਨੂੰ ਦੱਸ ਦਿਓ ਜਿੱਥੇ ਕਰਪਸ਼ਨ ਨਹੀਂ ਹੈਗੀ। ਇਹਨਾਂ ਦੇ ਰਾਜ ਦੇ ਵਿੱਚ ਕਰਪਸ਼ਨ ਵਧੀ ਆ, ਘਟੀ ਨਹੀਂ।
ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਤਾਂ ਇੰਨੇ ਚੰਗੇ ਕੰਮ ਕਰ ਦਿੱਤੇ, ਲੋਕ ਤਾਂ ਸਾਡੇ ਗਲਾਂ ਦੇ ਵਿੱਚ ਫੁੱਲਾਂ ਦੇ ਹਾਰ ਪਾਉਂਦੇ ਨੇ, ਤੁਸੀਂ ਹੁਣ ਫੁੱਲਾਂ ਦੇ ਹਾਰ ਨਹੀਂ ਪਾਓਗੇ?
ਉਹਦੇ ਜੁੱਤੀਆਂ ਦੇ ਹਾਰ ਪਾਵਾਂਗੇ ਜੀ। ਠੀਕ ਆ ਜੀ। ਹੁਣ ਉਹਨਾਂ ਨੇ ਕੰਮੇ ਇਦਾਂ ਦੇ ਕੀਤੇ, ਜੇ ਚੰਗੇ ਕੰਮ ਕਰਦਾ ਤੇ ਉਹਦੇ ਫੁੱਲਾਂ ਦੇ ਹਾਰ ਪੈਣੇ ਸੀਗੇ। ਫੁੱਲਾਂ ਦੇ ਹਾਰ ਉਹਦੇ ਉਹਦੇ ਨਹੀਂ ਪਏ ਸੀ ਫੁੱਲਾਂ ਦੇ ਹਾਰ, ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਫੁੱਲਾਂ ਦੇ ਹਾਰ ਪਏ ਸੀਗੇ ਸ਼ਹੀਦੇ ਆਜ਼ਮ ਭਗਤ ਸਿੰਘ ਜੀ ਦੀ ਪੱਗ ਨੂੰ, ਸ਼ਹੀਦੇ ਆਜ਼ਮ ਭਗਤ ਜੀ ਉਹਨਾਂ ਦੀ ਪੱਗ ਨੂੰ ਪਏ ਸੀਗੇ, ਇਹਨੂੰ ਨਹੀਂ ਪਏ ਸੀ। ਲੋਕਾਂ ਨੇ ਇਹ ਸਮਝਿਆ ਕਿ ਇਹ ਸੰਤਾਲੀ ਦਾ ਜਿੱਦਾਂ ਭਗਤ ਸਿੰਘ ਉਹਨਾਂ ਨੇ ਸਾਨੂੰ ਦੇਸ਼ ਆਜ਼ਾਦ ਕਰਾ ਕੇ ਦਿੱਤਾ, ਵੀ ਇਹ ਵੀ ਉੱਦਾਂ ਦਾ ਬੰਦਾ ਜੰਮਿਆ, ਇੱਕ ਸਾਨੂੰ ਭਗਤ ਸਿੰਘ ਮਿਲ ਗਿਆ ਸਾਨੂੰ। ਪਰ ਇਹ ਨਹੀਂ ਪਤਾ ਸੀ ਕਿ ਸਾਨੂੰ ਇੱਕ ਠੱਗ ਮਿਲ ਗਿਆ। ਸਾਨੂੰ ਇਹਨਾਂ ਗੱਲਾਂ ਦਾ ਬਿਲਕੁਲ ਨਹੀਂ ਸੀ ਪਤਾ। ਜੇ ਸਾਨੂੰ ਪਤਾ ਹੁੰਦਾ ਅਸੀਂ ਇਹਨੂੰ ਉਦੋਂ ਵੜਨੇ ਨਾ ਦਿੰਦੇ। ਬਾਹਰੋਂ ਸਾਡੇ ਜਿੰਨੇ ਵੀ ਸਾਡੇ ਭੈਣ ਭਰਾ ਪੰਜਾਬ ਦੇ ਗਏ ਆ, ਇੰਨਾ ਕੁ ਪੈਸਾ ਆਮ ਆਦਮੀ ਪਾਰਟੀ ਨੂੰ ਭੇਜਿਆ ਕਿ ਜਿਹਦੇ ਬਾਰੇ ਆਪਾਂ ਕੋਈ ਦੱਸ ਨਹੀਂ ਸਕਦੇ, ਪਰ ਇਹ ਸਾਰਾ ਹੀ ਢਗਾਰ ਗਏ।
ਅੱਛਾ, ਲੈਂਡ ਪੂਲਿੰਗ ਦੇ ਫਾਇਦੇ ਗਿਣਾਉਣ ਵਾਸਤੇ ਜੇਕਰ ਝਾੜੂ ਵਾਲੇ ਤੁਹਾਡੇ ਕੋਲ ਪਹੁੰਚਦੇ ਨੇ, ਕੀ ਕਰੋਗੇ ਜੀ ਉਹਨਾਂ ਦਾ ਹਾਲ?
ਉਹਨਾਂ ਦੇ ਛਿੱਤਰ ਫਿਰਨੇ ਆ ਜੀ। ਕੀ ਗੱਲ, ਅਸੀਂ ਨਿਆਣੇ ਆ? ਅੱਗੇ ਸੀਗਾ ਕਿਸਾਨ ਅਨਪੜ੍ਹ, ਹੁਣ ਕਿਸਾਨ ਦਾ ਹਰ ਬੱਚਾ ਬੱਚਾ ਔਰ ਕਿਸਾਨ ਸਾਰਾ ਪੜ੍ਹਿਆ ਲਿਖਿਆ ਆ, ਔਰ ਹਰ ਕਿਸਾਨ ਨੂੰ ਪਤਾ ਇਹਦੇ ਫਾਇਦੇ ਨੁਕਸਾਨ ਦਾ। ਇਹ ਜਿਹੜੀਆਂ ਕਲੋਨੀਆਂ ਕਹਿੰਦਾ ਉੱਥੇ ਲੋਕਾਂ ਨੂੰ ਇਹ ਬਣਾ ਬਣਾ ਕੇ ਦੱਸਦਾ ਆ ਵੀ ਮੈਂ ਉਹ ਕਲੋਨੀਆਂ ਜੀ ਨਜਾਇਜ਼ ਵਾ, ਉਹ ਫਲਾਨਾ ਐਟਮ ਕਰਨਾ, ਕੱਟੀਆਂ ਕਿਹਨੇ? ਇਹਨਾਂ ਨੇ ਕੱਟੀਆਂ। ਉਹਨਾਂ ਦੇ ਮੀਟਰ ਕਿਹਨੇ ਲਾਏ? ਇਹਨਾਂ ਨੇ ਲਾਏ। ਇਹ ਸਾਰਾ ਕੁਝ ਇਹ ਸਾਰਾ ਇਹਨਾਂ ਨੇ ਸਿਰਫ ਪੈਸਾ ਆਪਣਾ, ਇਹਨੇ ਡੇਢ ਸਾਲ ਚ ਕਰਨਾ ਕੀ ਆ? ਮੁੜ ਕੇ ਇਹਨੇ ਕਦੇ ਜ਼ਿੰਦਗੀ 'ਚ ਇੱਥੇ ਆਣਾ ਹੀ ਨਹੀਂਗਾ। ਇਹ ਸਿਰਫ ਪੈਸਾ ਇਕੱਠਾ ਕਰਨਾ ਚਾਹੁੰਦੇ ਆ। ਔਰ ਉਹ ਭਈਆ ਲੱਗਾ ਹੈ ਦਿੱਲੀ ਦਾ ਇੱਕ ਨਾਲ, ਠੀਕ ਆ, ਉਹਨੂੰ ਬਾਅਦ ਚ ਇੱਥੇ ਆਪਾਂ ਕੰਮ ਤੇ ਰੱਖਣਾ ਜ਼ਰੂਰ, ਜਦੋਂ ਉਹਨਾਂ ਨੇ ਹਾਰ ਜਾਣਾ ਜ਼ਰੂਰ ਆਪਣੇ ਖੇਤਾਂ 'ਚ ਕੰਮ ਕਰਾਉਣਾ, ਔਰ ਉਹਨੂੰ ਤਨਖਾਹ ਵੀ ਵਾਧੂ ਦੇਵਾਂਗੇ, ਜਿੰਨੀ ਬਣਦੀ ਤਨਖਾਹ ਤੋਂ ਵਾਧੂ ਤਨਖਾਹ ਦੇਵਾਂਗੇ ਉਹਨੂੰ।
ਸਤਾਈ ਚ ਆਮ ਆਦਮੀ ਪਾਰਟੀ ਸਰਕਾਰ ਨਹੀਂ ਬਣਾਉਣੀ ਤੁਸੀਂ?
ਮਤਲਬ ਇਹ ਕੋਈ ਨਹੀਂ ਜੀ। ਇਹ ਝਾੜੂ ਖਿੱਲਰ ਗਿਆ, ਝਾੜੂ ਦੀਆਂ ਤੀਲਾਂ ਨਹੀਂ ਗਿਣ ਹੋਣੀਆਂ ਲੋਕਾਂ ਕੋ, ਕਿੱਧਰ ਕਿੱਧਰ ਗਿਆ। ਹਵਾ ਆਉਣੀ ਆ, ਉੱਡ ਜਾਣੀਆਂ ਸਾਰੀਆਂ, ਪਤਾ ਹੀ ਲੱਗਣਾ ਵੀ ਝਾੜੂ ਸੀਗਾ ਕਿਤੇ।
ਇਹਨਾਂ ਨੂੰ ਖਾਣਾ ਨਹੀਂ ਆਇਆ, ਇਹਨਾਂ ਨੂੰ ਇੱਕੋ ਦਿਨ ਜੇ ਕਹਿੰਦੇ ਵੀ ਇੱਕੋ ਵਾਰੀ ਇਕੱਠਾ ਕਰ ਲਈਏ ਸਾਰਾ ਕੁਝ, ਇਹ ਚੀਜ਼ਾਂ ਚਾਹੁੰਦੇ ਸੀ ਇਹ। ਔਰ ਇਸੇ ਕਰਕੇ ਇਹਨਾਂ ਨੂੰ ਹੁਣ ਪਤਾ ਆ ਸਾਰੇ ਪਾਸੇ ਸਾਰੇ ਸਟੇਟਾਂ 'ਚ ਇਹਨਾਂ ਦੇ ਜੁੱਤੀਆਂ ਪੈ ਗਈਆਂ। ਹੁਣ ਇਹ ਚਾਹੁੰਦੇ ਆ ਕਿ ਪੰਜਾਬ ਬਚਦਾ ਆ। ਵੀ ਉਹ ਜਿਹੜਾ ਭਈਆ ਜੀ ਕਹਿੰਦੇ ਆ ਉੱਪਰੋਂ ਦਿੱਲੀ ਵਾਲੇ, ਉਹ ਕਹਿੰਦੇ ਵੀ ਇਕੱਠਾ ਕਰ ਲਓ ਪੰਜਾਬ 'ਚ ਜੋ ਮਾਲ ਹੈਗਾ, ਕਰ ਲਾ ਕਾਕਾ ਇਕੱਠਾ ਕਰ ਲੈ, ਮੁੜ ਕੇ ਵੇਲਾ ਨਹੀਂ ਹੱਥ ਆਉਣਾ। ਇਹ ਇਹ ਵੀ ਉਦਾਂ ਦਾ ਆ, ਇਹ ਵੀ ਉਹਦੇ ਮਗਰ ਲੱਗਾ ਆ। ਠੀਕ ਹੈ ਜੀ, ਇਹ ਆਪ ਤਾਂ ਕੁਝ ਬੋਲ ਨਹੀਂ ਸਕਦਾ, ਜੋ ਉਧਰੋਂ ਜੋ ਉਧਰੋਂ ਹੁਕਮ ਹੁੰਦਾ ਉਹੀ ਹੋ ਰਿਹਾ।
ਪੰਜਾਬ ਵਾਲੇ ਕਹਿੰਦੇ ਤਸੱਲੀ ਵੀ ਰੱਜ ਕੇ ਕਰਾਉਂਦੇ ਆ ਜੀ।
ਕਿ ਇਹ ਕੀ ਤਸੱਲੀ ਇਹਦੀ ਕਰਾਉਣੀ ਜੀ? ਇਹ ਤਾਂ ਮੂਰਖ ਬੰਦਾ ਇੱਕ ਨੰਬਰ ਦਾ, ਜਿਹੜਾ ਦੂਸਰਿਆਂ ਦੇ ਮਗਰ ਲੱਗਾ ਆ।
ਛਿੱਤਰ ਫੇਰ ਕੇ ਕਰਾਵਾਂਗੇ।
ਹਾਂਜੀ
ਇਹਦੇ ਛਿੱਤਰ ਫੇਰ ਕੇ ਕਰਾਵਾਂਗੇ, ਛਿੱਤਰ ਫੇਰ ਕੇ।
ਸਰ ਜੀ
ਸਿੱਧੇ ਸ਼ਬਦਾਂ 'ਚ ਕਹਿਣਾ ਮੈਂ, ਇਹ ਕਈ ਵਾਰੀ ਕਹਿੰਦੇ ਤੁਸੀਂ ਭਾਸ਼ਾ ਇਦਾਂ ਦੀ ਬੋਲਦੇ ਹੋ, ਸਾਡਾ ਦਰਦ ਬੋਲ ਰਿਹਾ। ਸਾਡੀਆਂ ਜ਼ਮੀਨਾਂ ਜਾ ਰਹੀਆਂ, ਸਾਡੀ ਰਹਿ ਕੁਝ ਜਾ ਰਹੀ, ਸਾਡੇ ਬੱਚਿਆਂ ਦੀ ਰੋਟੀ ਖੋਈ ਜਾ ਰਹੀ। ਇਸ ਕਰਕੇ ਭਾਈ ਅਸੀਂ ਤਾਂ ਹੁਣ ਜਿਹੜਾ ਸਾਡੇ ਹੱਥ ਆ ਗਿਆ ਇਹਨਾਂ ਦਾ ਝਾੜੂ ਬਾੜੂ ਪਾਰਟੀ ਦਾ, ਉਹਦਾ ਛਿੱਤਰ ਫੇਰਾਂਗੇ ਸਾਡੇ ਪਿੰਡਾਂ 'ਚ ਆਇਆ ਤੇ ਬਸ।
ਹਾਂਜੀ ਭਾਈ ਸਾਹਿਬ।
ਸਰ ਜੀ, Land Pooling Policy ਦੇ ਇਹਨਾਂ ਨੇ ਆੜ ਦੇ ਵਿੱਚ ਇੱਕ ਬੜੀ ਵੱਡੀ ਸਾਜ਼ਿਸ਼ ਹੋ ਰਹੀ ਹੈ। ਇਹਦੇ ਵਿੱਚ ਇਹਨਾਂ ਨੇ ਕੀ ਕਰਨਾ ਕੀ ਹੈ, ਜਦੋਂ ਲੈਂਡ ਇਹਨਾਂ ਨੇ ਅਕਵਾਇਰ ਕਰ ਲੈਣੀ, ਇਹਨਾਂ ਨੇ ਪ੍ਰਵਾਸੀ ਮਜ਼ਦੂਰ ਲਿਆ ਕੇ ਤੁਹਾਡੇ ਉੱਥੇ ਜ਼ਮੀਨਾਂ 'ਚ ਬਿਠਾ ਦੇਣੇ ਆ। ਉਹਨਾਂ ਨੂੰ ਕਹਿਣਾ ਕਿ ਇਹਨਾਂ ਨੂੰ ਰੁਜ਼ਗਾਰ ਦੇ ਰਹੇ ਆ। ਉਹਨਾਂ ਦੀਆਂ ਵੋਟਾਂ ਬਣਾ ਕੇ ਇਹਨਾਂ ਨੇ ਇਸ ਹਿਸਾਬ ਨਾਲ ਉਹਨੂੰ ਸ਼ੈਫਲ ਕਰਨਾ ਕਿ ਜਿਹੜੀ ਸਰਕਾਰ ਜਿੱਥੇ ਇਹਨਾਂ ਨੂੰ ਲੱਗਦਾ ਕਿ ਅਸੀਂ ਇੱਥੋਂ ਹਾਰਦੇ, ਇਹ ਜਿਹੜੀਆਂ ਵੋਟਾਂ ਉੱਥੇ ਜਾ ਕੇ ਇਹਨਾਂ ਨੇ ਡਿਵੈਲਪ ਕਰਨੀਆਂ, ਉੱਥੇ ਜਾ ਕੇ ਇਹਨਾਂ ਨੇ ਉਹ ਭੁਗਤਾਣੀਆਂ। ਇਹਦੀ ਆੜ ਦੇ ਵਿੱਚ ਇਹ ਕੋਈ ਛੋਟਾ ਜਿਹੀ ਗੇਮ ਨਹੀਂ, ਇਹ ਬਹੁਤ ਵੱਡੀ ਗੇਮ ਆ। ਇਹ ਤੁਸੀਂ ਇਹ ਨਾ ਸੋਚੋ ਕਿ ਸਾਡੀਆਂ ਜ਼ਮੀਨਾਂ ਚੱਲ ਗਈਆਂ। ਇਹਦੇ ਵਿੱਚ ਇਹਨਾਂ ਨੇ ਅੱਗੋਂ ਅੱਗੋਂ ਜਿਹੜੇ ਇਹਨਾਂ ਨੇ ਪ੍ਰਵਾਸੀ ਮਜ਼ਦੂਰ ਲਿਆਉਣੇ ਆ, ਇਹਨਾਂ ਨੇ ਬੜੇ ਤਰੀਕੇ ਦੇ ਨਾਲ ਉਹਨਾਂ ਨੂੰ ਉੱਦਾਂ ਸ਼ਫਲ ਕਰਨਾ ਕਿ ਜਿੱਥੇ ਜਿੱਥੇ ਸਾਡੀਆਂ ਕਮਜ਼ੋਰ ਹੈਗੀਆਂ ਸੀ ਉੱਥੇ ਉੱਥੇ ਵੋਟ- ਵੋਟਾਂ ਪਾਈਏ ਤਾਂ ਅਸੀਂ ਦੁਬਾਰਾ ਜਿੱਤੀਏ। ਹਰ ਚੀਜ਼ ਜਿਹੜੀ ਆਪਾਂ ਨੂੰ ਆਪਣੇ ਮੱਦੇਨਜ਼ਰ ਰੱਖ ਕੇ, ਪਹਿਲੂ ਦੇਖ ਕੇ ਸਾਰੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ। ਇਹ ਜਿਹੜੀ ਇੱਕ ਧੱਕਾ ਪੰਜਾਬ ਦੇ ਨਾਲ ਬਹੁਤ ਵੱਡਾ ਧੱਕਾ ਆ, ਇਹ ਲੁੱਟ ਖੋਹ ਹੋ ਰਹੀ ਆ। ਇਹ ਪੰਜਾਬ ਨੂੰ ਲੁੱਟਣ ਦੇ ਉੱਤੇ ਆਏ ਆ। ਸਿਰਫ ਦੇਣਾ ਇਹਨਾਂ ਨੇ ਕੁਛ ਨਹੀਂ, ਸਿਰਫ ਕਰਪਸ਼ਨ ਆ। ਇਲੈਕਸ਼ਨ ਜਿੱਤਣ ਦੀ ਖਾਤਰ ਇਹ ਸਾਰਾ ਕੁਝ ਕਰ ਰਹੇ ਆ, ਇਲੈਕਟ ਫੰਡ ਇਕੱਠਾ ਕਰਨ ਦੀ ਖਾਤਰ ਕਰ ਰਹੇ ਆ। ਦੇ ਸਾਨੂੰ ਕੀ ਰਹੇ ਆ ਇਹਦੇ ਵਿੱਚ? ਹਜ਼ਾਰ ਗਜ ਦਾ ਪਲਾਟ, ਦੋ ਸੌ ਗਜ ਦਾ ਕਮਰਸ਼ੀਅਲ ਲੈਣਾ ਸਾਰਾ ਕੁਝ ਇਹਨਾਂ ਨੇ। ਇਹ ਤਾਂ ਇਹਨਾਂ ਦੇ ਕੋਲ ਐਡੇ ਐਡੇ ਵੱਡੇ ਜਿਹੜੇ ਆ ਬਿਲਡਰਸ ਹੈਗੇ, ਉਹਨਾਂ ਨੂੰ ਇਹਨਾਂ ਨੇ ਜ਼ਮੀਨਾਂ ਦੇਣੀਆਂ, ਇਹ ਉਹਨਾਂ ਤੋਂ ਪੈਸੇ ਲੈਣੇ ਆ। ਇਹ ਤਾਂ ਕਰਪਸ਼ਨ ਕਰ ਰਹੇ, ਪੈਸਾ ਇਕੱਠਾ ਕਰ ਰਹੇ ਆ। ਇਹ ਸਿਰਫ ਜਿਹੜੇ ਭਗਵੰਤ ਮਾਨ ਦੇ ਪੱਲੇ ਕੀ, ਇਹਨੇ ਤਾਂ ਪਹਿਲਾਂ ਹੀ ਸਾਰੇ ਲਿਆ ਕੇ ਆਪਣੇ ਜਿੰਨੇ ਵੀ ਸਾਰੇ ਲੀਡਰ ਆ ਸਾਰੇ ਲਿਆ ਕੇ ਆਪਣੇ ਬਿਠਾਤੇ। ਆਪਣੀਆਂ ਸਾਰੀਆਂ ਪਾਵਰਾਂ ਤਾਂ ਇਹਨਾਂ ਨੇ ਉਹਨਾਂ ਨੂੰ ਦੇ ਦਿੱਤੀਆਂ। ਭਗਵੰਤ ਮਾਨ ਨੇ ਆਪਣੀਆਂ ਸਾਰੀਆਂ ਪਾਵਰਾਂ ਤਾਂ ਪਹਿਲਾਂ ਹੀ ਦਿੱਲੀ ਵਾਲਿਆਂ ਨੂੰ ਦੇ ਦਿੱਤੀਆਂ। ਅਸੀਂ ਕਹਿੰਦੇ ਭਗਵੰਤ ਮਾਨ ਕੀ ਕਰੂਗਾ? ਭਗਵੰਤ ਮਾਨ ਦੇ ਹੱਥ ਹੀ ਕੁਝ ਨਹੀਂ ਹੈਗਾ। ਇਹ ਤਾਂ ਸਾਰਾ ਜਿੰਨੀ ਵੀ ਹੈਗੀ ਆ ਇਸ ਵੇਲੇ ਦਿੱਲੀ ਦੇ ਹੱਥ ਹੈਗੀ ਆ। ਇਹ ਦਿੱਲੀ ਵਾਲਿਆਂ ਨੇ ਲੁੱਟਣਾ। ਸਾਨੂੰ ਤੁਸੀਂ ਤਗੜੇ ਹੋਣਾ ਪੈਣਾ, ਜ਼ੋਰ ਲਾਉਣਾ ਪੈਣਾ। ਆਹ ਜਿਹੜੇ ਅਸੀਂ ਅੱਜ ਬੰਦ ਕੀਤੇ ਆ, ਇਹ ਸ਼ੇਰਗੜ੍ਹ ਬੰਦ ਕੀਤਾ, ਪੋਰੀਨਾ ਬੰਦ ਕੀਤਾ, ਇਹ ਸਾਨੂੰ ਕੱਲਾ ਹੁਸ਼ਿਆਰਪੁਰ, ਸ਼ੇਰਗੜ੍ਹ ਜਾਂ ਪੋਰੀਨਾ ਜਾਂ ਢੋਲੋਵਾਲ ਨਹੀਂ ਬੰਦ ਕਰਨਾ ਪੈਣਾ, ਇਹ ਪੂਰਾ ਪੰਜਾਬ ਦੇ ਵਿੱਚ ਬੋਰਡ ਲੱਗਣੇ ਪੈਣੇ ਆ। ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਕੱਲੇ ਸ਼ੇਰਗੜ੍ਹ ਜਿਹੜੀ ਅੱਜ ਜਿਹੜੀ ਜ਼ਮੀਨਾਂ ਸਾਡੀਆਂ ਜਾ ਰਹੀਆਂ, ਕੱਲ ਨੂੰ ਤੁਹਾਡੀਆਂ ਵੀ ਜਾਣੀਆਂ, ਪਰਸੋਂ ਨੂੰ ਉਹਨਾਂ ਦੀਆਂ ਵੀ ਜਾਣੀਆਂ। ਇੱਕ ਇੱਕ ਸਟੈਪ ਵਾਈਜ਼ ਇਹਨਾਂ ਨੇ ਸਟੈਪ ਬਾਈ ਸਟੈਪ ਕਰਨਾ ਇਹਨਾਂ ਨੇ ਕੱਲਾ। ਤੁਸੀਂ ਇਹ ਨਾ ਸੋਚੋ ਅੱਜ ਅਸੀਂ ਫਸ ਗਏ ਆ ਤੇ ਬਾਕੀ ਜਿਹੜੇ ਜ਼ਿਮੀਦਾਰ ਆ ਉਹ ਚਲੇ ਜਾਣ ਜੀ, ਜਿਨ੍ਹਾਂ ਦੀਆਂ ਜ਼ਮੀਨਾਂ ਜਾਂਦੀਆਂ ਬਸ ਉਹ ਜਾਣ ਤੇ ਅਸੀਂ ਬੈਠੇ ਆ, ਕੱਲ ਨੂੰ ਉਹਨਾਂ ਦੀ ਵੀ ਵਾਰੀ ਆਉਣੀ ਆ। ਇਹ ਨਾ ਕਦੀ ਸੋਚਿਓ। ਇਹ ਸਿਰਫ ਜਿਹੜੀ ਪਾਰਟੀ ਆ, ਇਹ ਆਮ ਆਦਮੀ ਪਾਰਟੀ ਆ, ਇੱਕ ਚੋਰਾਂ ਦੀ ਪਾਰਟੀ ਆ।
ਠੀਕ ਹੈ, ਠੱਗਾਂ ਦੀ ਪਾਰਟੀ ਆ ਇਹ ਸਿਰਫ। ਤੁਸੀਂ ਆਪ ਦੇਖੋ, ਪਹਿਲਾਂ ਦਿੱਲੀ ਤੋਂ ਸਾਰੇ ਹਾਰੇ ਹੋਏ, ਦਿੱਲੀ ਤੋਂ ਸਾਰਿਆਂ ਦੇ ਪਰਚੇ ਹੋਏ, ਸਾਰੇ ਕ੍ਰਿਮੀਨਲ ਬੰਦੇ ਆਣ ਕੇ ਪੰਜਾਬ ਦੇ ਉੱਤੇ ਰਾਜ ਕਰ ਰਹੇ ਆ। ਮੈਂ ਕਹਿੰਦਾ ਇਹ ਸਾਡੀ ਇਹਨਾਂ ਨੇ ਨੇ ਅਣਖ ਨੂੰ ਅਣਖ ਨੂੰ ਇਹ ਇਹ ਤਾਂ ਗੱਲ ਛੱਡ ਦਿਓ ਜੀ, ਇਹ ਜਿੰਨੀ ਕਰਪਸ਼ਨ, ਜਿੰਨੀ ਚੋਰਾਂ ਦੀ ਪਾਰਟੀ ਇਹ ਆ, ਹੋਰ ਕੋਈ ਪਾਰਟੀ ਨਹੀਂ ਸਰ। ਹੈ ਇਹ ਤਾਂ ਸਾਨੂੰ ਲੁੱਟ ਰਿਹਾ।
ਤੁਸੀਂ ਇਹਨਾਂ ਨੂੰ
ਉਹਨਾਂ ਨੂੰ ਪਤਾ ਹੈ ਪੰਜਾਬ ਦੇ ਕੋਲ ਪੈਸੇ ਹੈ, ਹੋਰ ਕਿਹੜੀ ਸਟੇਟ ਦੇ ਕੋਲ? ਤੁਸੀਂ ਯੂਪੀ ਦੇ ਵਿੱਚ ਚਲ ਜਾਓ, ਕਿਤੇ ਚਲ ਜਾਓ, ਤੁਸੀਂ ਅੱਜ ਤੱਕ ਮੈਂ ਕਿਹਾ ਕਿਤੇ ਜਾ ਲਓ, ਸਾਰੀ ਰੋਟੀ ਨਹੀਂ ਮਿਲਦੀ ਉੱਥੇ ਖਾਣ ਨੂੰ। ਹੈ
ਭਗਵੰਤ ਮਾਨ ਸਾਹਿਬ ਕਹਿੰਦੇ ਸਾਡੀ ਕੱਟੜ ਇਮਾਨਦਾਰਾਂ ਦੀ ਪਾਰਟੀ ਹੈ, ਤੁਸੀਂ ਚੋਰਾਂ ਦੀ ਪਾਰਟੀ ਕਿਉਂ ਕਹਿ ਰਹੇ ਹੋ ਜੀ?
ਇਹ ਸਰ ਤੁਸੀਂ ਦੇਖੋ ਜੀ ਕੀਤਾ ਕੀ ਇਹਨਾਂ ਨੇ। ਤੁਸੀਂ ਵੀ ਇੱਥੇ ਆ, ਸਾਰੇ ਦੁਨੀਆ ਇੱਥੇ ਆ, ਸਾਰਾ ਪੰਜਾਬ ਇੱਥੇ ਆ। ਆ ਜਿੰਨਾ ਦੇਰ ਇਹਨਾਂ ਨੇ ਕੰਮ ਕੀਤਾ, ਤੁਸੀਂ ਉੱਥੇ ਤਹਿਸੀਲੇ ਚਲ ਜਾਓ, ਕਿਤੇ ਵੀ ਚਲ ਜਾਓ, ਕਿਸੇ ਵੀ ਕੰਮ ਦੇ ਉੱਤੇ ਚਲ ਜਾਓ, ਕਿਤੇ ਵੀ ਚਲ ਜਾਓ, ਸਿਵਾਏ ਪੈਸੇ ਤੋਂ ਬਿਨਾਂ ਇਸ ਵੇਲੇ ਕੋਈ ਕੰਮ ਨਹੀਂ ਹੋ ਰਿਹਾ ਜੀ। ਤੁਸੀਂ ਪੈਸੇ ਦਿਓ ਆਪਣਾ ਕੰਮ ਕਰੋ, ਸਰਕਾਰ ਚੰਗੀ ਹੈ ਜੀ, ਪੈਸੇ ਦਿਓ ਆਪਣਾ ਕੰਮ ਕਰਾ ਲਓ, ਪੈਸੇ ਦਿਓ ਆਪਣਾ ਕੰਮ ਕਰਾ ਲਓ। ਕਰਪਸ਼ਨ ਦਾ ਇੱਕ ਬਹੁਤ ਵੱਡਾ ਇਹਨਾਂ ਨੇ ਹਰ ਬੰਦੇ ਨੂੰ ਖੁੱਲ੍ਹ ਦੇਤੀ ਆ, ਤੁਸੀਂ ਲੁੱਟੋ, ਲੁੱਟ ਕੇ ਲਿਆਓ ਵੀ ਕੀ ਕੀ ਦਿੱਤਾ ਕਿਹਨੂੰ, ਜਿਹਨੂੰ ਅਹੁਦੇ ਦਿੱਤੇ ਆ ਸਾਰੇ ਵੀ ਲੁੱਟੋ, ਆਪ ਆਪਣਾ ਲੁੱਟ ਲਓ। ਅਹੁਦੇ ਦੇਤੇ ਕਿ ਪੈਸੇ ਲਿਆਓ ਜੀ, ਕਿਹੜਾ ਕਿੰਨੇ ਪੈਸੇ ਲਿਆਉਂਦਾ, ਕਿਹੜਾ ਕਿੰਨੇ ਪੈਸੇ ਲਿਆਉਂਦਾ।
ਇਹ ਪੰਜਾਬ ਵਾਲੇ ਤਾਂ ਅਣਖੀ ਹੁੰਦੇ ਆ ਜੀ, ਲੁੱਟ ਕਰਨ ਦੇ ਦੇਣਗੇ।
ਲੁੱਟ ਦੇਖੋ ਜੀ, ਹੁਣ ਲੁੱਟ ਰਹੇ ਸੀਗੇ ਇਹ, ਉਨੀ ਦੇਰ ਹੁਣ ਪਤਾ ਲੱਗਾ। ਦੇਖੋ ਅਸੀਂ ਪਹਿਲਾਂ ਦੇਖਦੇ ਸੀ ਸ਼ਾਇਦ ਇਹ ਬੰਦੇ ਪੰਜਾਬ ਨੂੰ ਕੋਈ ਡਿਵੈਲਪ ਕਰਨਗੇ, ਪੰਜਾਬ 'ਚ ਕੋਈ ਸੁਧਾਰ ਕਰਨਗੇ। ਪੰਜਾਬ ਤਾਂ ਦਿਨ ਬਰ ਦਿਨ ਪਿੱਛੇ ਜਾ ਰਿਹਾ ਜੀ, ਹਰ ਸਾਲ, ਹਰ ਮਹੀਨਾ, ਹਰ ਦਿਨ ਆ ਪਿੱਛੇ ਜਾ ਰਿਹਾ। ਜਿਹੜੀਆਂ ਇੰਨੀਆਂ ਜ਼ਮੀਨਾਂ ਜਿਹੜੀਆਂ ਪੰਜਾਬ ਦੀਆਂ ਖੋਹ ਹੋ ਰਹੀਆਂ, ਜਿੰਨਾ ਏਰੀਆ ਜਿੰਨਾ ਪੰਜਾਬ ਦਾ ਇਹਨਾਂ ਨੇ ਇਹਦੇ ਅੰਡਰ ਲੈ ਲੈਣਾ, ਲੈਂਡ ਪੂਲਿੰਗ ਦੇ ਅੰਡਰ ਲੈ ਲੈਣਾ, ਇਹ ਤਾਂ ਪੰਜਾਬ ਨੇ ਆਪੇ ਹੀ ਖਤਮ ਹੋ ਜਾਣਾ ਜੀ। ਪੰਜਾਬ ਦੀ ਦੇਖੋ ਕਿਹੜੀ ਇਹਨਾਂ ਨੇ ਇੰਡਸਟਰੀ ਨੂੰ ਖਤਮ ਨਹੀਂ ਕਰਨਾ, ਹਰ ਇੰਡਸਟਰੀ ਇੱਥੇ ਖਤਮ ਹੋ ਜਾਣੀ ਆ। ਬਿਲਡਰ ਦੇਖੋ ਕੋਈ ਵੀ ਚੀਜ਼ ਹੈਗੀ ਆ, ਜਿੱਦਾਂ ਇਹਨਾਂ ਨੇ ਕੰਕਰੀਟ ਵਗੈਰਾ, ਆਪਣੇ ਕੋਲ ਰਹਿਣਾ ਕੀ ਜੀ ਇੱਥੇ?
ਮਤਲਬ ਕੁੱਲ ਮਿਲਾ ਕੇ ਇਹ Land Pooling Policy ਲੋਕ ਪੱਖੀ ਨਹੀਂ ਹੈ।
ਇਹ ਬਿਲਕੁਲ ਨਹੀਂ ਜੀ, ਕੋਈ ਇਹਦੀ ਲੈਂਡ ਕੋਈ ਜ਼ਿਮੀਂਦਾਰਾਂ ਦੇ ਹੱਕ ਦੇ ਵਿੱਚ ਨਹੀਂ। ਜ਼ਿਮੀਂਦਾਰ ਇਹਦਾ ਸਖਤ ਵਿਰੋਧ ਕਰਦੇ ਆ। ਇੱਕ ਇੱਕ ਬੰਦਾ, ਇੱਕ ਇੱਕ ਜ਼ਿਮੀਂਦਾਰ ਆਪਣਾ ਐਫੀਡੇਵਿਟ ਦੇਣ ਨੂੰ ਤਿਆਰ ਹੈ। ਜਿਹੜਾ ਭਗਵੰਤ ਮਾਨ ਜੀ ਕਹਿੰਦੇ ਆ ਜ਼ਮੀਨਾਂ ਆਪਣੀ ਮਰਜ਼ੀ ਨਾਲ ਦੇ ਰਿਹਾ, ਇੱਕ ਵੀ ਬੰਦਾ ਇਹਨਾਂ ਤੋਂ ਹੱਥ ਕਰਕੇ ਕਹੇ ਕਿ ਅਸੀਂ ਜ਼ਮੀਨ ਦੇਣੀ ਆ। ਔਰ ਕੱਲੇ ਕੱਲੇ ਬੰਦੇ ਨੇ ਆਪਣਾ ਐਫੀਡੇਵਿਟ ਤਹਿਸੀਲ ਤੋਂ ਲਿਆ, ਅੱਜ ਪੰਜਾਹ ਹਜ਼ਾਰ ਦਾ ਐਫੀਡੇਵਿਟ ਹੀ ਪੰਜਾਬ ਇੱਥੇ ਮੁੱਕ ਗਿਆ ਤਹਿਸੀਲੇ। ਯਾਨੀ ਕਿ ਮੇਰੇ ਕਹਿਣ ਦਾ ਮਤਲਬ ਹਰ ਬੰਦਾ ਜਿਹੜਾ ਐਫੀਡੇਵਿਟ ਦੇ, ਆਹ ਦੇਖੋ ਅਸੀਂ ਐਫੀਡੇਵਿਟ ਕੱਲੇ ਕੱਲੇ ਬੰਦੇ ਨੇ, ਆਹ ਦੇਖੋ ਐਫੀਡੇਵਿਟ, ਆਹ ਦੇਖੋ ਲਿਖਿਆ, ਅਸੀਂ ਆਪਣਾ ਐਫੀਡੇਵਿਟ ਦਿੰਦੇ ਹਾਂ, ਆਹ ਐਫੀਡੇਵਿਟ ਲੱਗਾ ਹੈ, ਨਾਲ ਬਿਆਨ ਲਾਏ ਅਸੀਂ। ਅਸੀਂ ਕੱਲੇ ਕੱਲੇ ਬੰਦੇ ਨੇ ਇਹ ਦੇ ਕੇ ਅਸੀਂ ਇੱਕ ਤਰੀਕ ਨੂੰ ਅਸੀਂ ਜਮ੍ਹਾਂ ਕਰਵਾ ਦੇਣੇ ਆ। ਕੱਲ੍ਹ ਨੂੰ ਇਹ ਨਾ ਕਹਿਣ ਕਿ ਠੀਕ ਹੈ ਜੀ ਵਿੱਚੋਂ ਜ਼ਿਮੀਂਦਾਰ ਸਾਡੇ ਨਾਲ ਸੀਗੇ, ਠੀਕ ਹੈ ਨਾ, ਉਹਨਾਂ ਨੂੰ ਇਹ ਪ੍ਰੂਫ ਦੇ ਦਾਂਗੇ ਕਿ ਆਹ ਦੇਖੋ ਉਹਦੀ ਆਧਾਰ ਕਾਰਡ ਲਾ ਕੇ ਅਸੀਂ ਅਸ਼ਟਾਮ ਲਏ ਆ, ਆਪਣੀ ਮਰਜ਼ੀ ਨਾਲ ਹਰ ਇੱਕ ਬੰਦੇ ਨੇ ਲਿਆਂਦੇ ਆ। ਔਰ ਇਹ ਸਾਰਾ ਅਸੀਂ ਕੱਲ੍ਹ ਨੂੰ ਇਹ ਪਹਿਲੀ ਤਰੀਕ ਨੂੰ ਤੇ ਸਾਰਾ ਉੱਥੇ ਆਪ ਜਮ੍ਹਾਂ ਕਰਵਾ ਦੇਣਾ ਸਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤਾਂ ਹੋਰ ਵੀ ਇੱਥੇ ਕਿਸਾਨ ਨੇ, ਗੱਲਬਾਤ ਕਰਦੇ ਆ। ਤੇ ਉਹ ਉਧਰ ਭਾਈ ਸਾਹਿਬ ਹੋਣੀ ਨੇ, ਭਾਈ ਸਾਹਿਬ ਹੋਣਾ ਨਾਲ ਗੱਲਬਾਤ। ਇਹ ਤੁਸੀਂ ਲੈਂਡ ਪੂਲਿੰਗ ਦੇ ਵਿਰੋਧ ਦੇ ਵਿੱਚ ਪਿੰਡ ਚੋਂ ਐਂਟਰੀ ਬੈਨ ਕਰਤੀ ਝਾੜੂ ਵਾਲਿਆਂ ਦੀ?
ਦੇਖੋ ਸਰ, ਅਸੀਂ ਇਹ ਚਾਹੁੰਦੇ ਹਾਂ ਤੁਸੀਂ ਆਪਣੇ ਮਾਧਿਅਮ ਰਾਹੀਂ ਇਹ ਗੂੰਗੀ ਬੋਲੀ ਸਰਕਾਰ ਦੇ ਕੰਨਾਂ ਤਾਈਂ ਸਮੂਹ ਕਿਸਾਨਾਂ ਦੀ ਆਵਾਜ਼ ਪਹੁੰਚਾ ਦਿਓ ਕਿ ਕੋਈ ਵੀ ਬੰਦਾ ਤੁਹਾਨੂੰ ਜ਼ਮੀਨ ਦੇ ਕੇ ਰਾਜੀ ਨਹੀਂ, ਕੋਈ ਵੀ ਬੰਦਾ ਜ਼ਮੀਨ ਦੇ ਕੇ ਰਾਜੀ ਨਹੀਂ।
ਬਿਲਕੁਲ ਬਿਲਕੁਲ। ਤਾਂ ਇਹ ਕਿਸਾਨ ਕਹਿੰਦੇ ਨੇ ਵੀ ਭਾਈ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਆਪਣੀਆਂ ਜ਼ਮੀਨਾਂ ਨੇ ਜਿਹੜੀਆਂ ਉਹ ਸਰਕਾਰ ਨੂੰ ਨਹੀਂ ਦਵਾਂਗੇ। ਤਾਂ ਪਿੰਡ ਸ਼ੇਰਗੜ੍ਹ ਅਤੇ ਪੁਰਹੀਰਾਂ ਦੇ ਵਿੱਚ, ਇਹ ਦੋਨੋਂ ਪਿੰਡ ਨੇ ਹੁਸ਼ਿਆਰਪੁਰ ਜ਼ਿਲ੍ਹਾ ਦੇ ਜ਼ਿਲ੍ਹੇ ਦੇ ਪਿੰਡ ਨੇ, ਤਾਂ ਇਹਨਾਂ ਪਿੰਡਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਐਂਟਰੀ ਹੈ ਜਿਹੜੀ ਉਹ ਬੈਨ ਕਰ ਦਿੱਤੀ ਗਈ ਹੈ Land Pooling Policy ਦੇ ਵਿਰੋਧ ਦੇ ਵਿੱਚ। ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ Land Pooling Policy ਦੇ ਵਿਰੋਧ ਦੇ ਵਿੱਚ ਪਿੰਡਾਂ ਚੋਂ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਐਂਟਰੀ ਜਿਹੜੀ ਬੈਨ ਕੀਤੀ ਗਈ ਹੈ, ਐਂਟਰੀ ਦੀ ਮਨਾਹੀ ਹੈ, ਉਹਦੇ ਬਾਰੇ ਜੋ ਤੁਹਾਡੇ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।